ਜੇ ਅਸੀਂ ਸਿੱਖੀ ਨੂੰ ਇੱਥੇ ਪਰਪੁੱਖ ਦੇਖ ਪਰਪੱਕ ਦੇਖਣਾ ਚਾਹੁੰਦੇ ਹਾਂ, ਫਿਰ ਸਾਨੂੰ ਲੋੜ ਹੈ ਜਿਹੜੇ ਸਾਡੇ ਸਿੱਖ ਖਾਲਸਾ ਸਿੱਖ ਇੰਸਟੀਚਿਊਟਸ ਨੇ, ਸਾਰੇ ਸਿੱਖ ਇੰਸਟੀਚਿਊਟਸ ਨੂੰ ਹੱਲਾ ਮਾਰੀਏ, ਹੱਲਾ ਮਾਰ ਕੇ ਇਹਨੂੰ ਰਿਵਾਈਵ ਕਰੀਏ, ਤਾਂ ਕਿ ਅਸੀਂ ਉਹਨਾਂ ਲੀਹਾਂ ਤੇ ਚੱਲ ਸਕੀਏ ਜਿਨ੍ਹਾਂ ਤੇ ਅੱਜ ਤੋਂ ਵੀਹ ਤੀਹ ਸਾਲ ਪਹਿਲੇ ਚੱਲਦੇ।
ਹੂੰ ਹੂੰ ਠੀਕ। ਇੰਸਟੀਚਿਊਟ, ਸਿੱਖ ਇੰਸਟੀਚਿਊਟ, ਹਾਂਜੀ ਹਾਂ, ਰਿਵਾਈਵ ਰਿਵਾਈਵ ਜੀ ਜੀ ਕਿ ਸਾਡੇ ਬਹੁਤ ਸਾਰੇ ਐਸੇ ਐਜੂਕੇਸ਼ਨ ਇੰਸਟੀਚਿਊਟ ਖੁੱਲ੍ਹੇ ਸੀ ਜਿਨ੍ਹਾਂ ਵਿੱਚ ਸਾਡੀਆਂ ਔਰਤਾਂ ਵੀ, ਸਾਡੀਆਂ ਭੈਣਾਂ ਵੀ ਪੜ੍ਹਨ ਵਾਸਤੇ ਗਈਆਂ, ਸਾਡੇ ਬੱਚੇ ਵੀ ਪੜ੍ਹਨ ਵਾਸਤੇ ਗਏ। ਬਹੁਤ ਸਾਰੇ ਅਸੀਂ ਉਸ ਵੇਲੇ ਫਲੋਰਿਸ਼ ਵੀ ਹੋਏ ਐਜੂਕੇਸ਼ਨ ਫੀਲਡ ਦੇ ਵਿੱਚ, ਅਸੀਂ ਕਾਫੀ ਸਾਰੀਆਂ ਮੱਲਾਂ ਵੀ ਮਾਰੀਆਂ। ਪਰ ਆਸਤਾ ਆਸਤਾ ਕੀ ਹੋਇਆ ਕਿ ਅਸੀਂ ਵਕਤ ਤੇ ਹਾਣੀ ਨਾ ਬਣ ਸਕੇ। ਸਾਡੇ ਉਹ ਬੋਰਡਿੰਗ ਸਕੂਲ, ਸਾਡੇ ਉਹ ਐਜੂਕੇਸ਼ਨ ਇੰਸਟੀਚਿਊਟ ਕਿਤੇ ਨਾ ਕਿਤੇ ਪਿਛਲੇ ਕਦਮਾਂ ਤੇ ਆ ਗਏ। ਤੁਸੀਂ ਕੀ ਸਮਝਦੇ ਹੋ ਇਹਦੇ ਵਿੱਚ ਵੱਡੇ ਦੋ ਕਾਰਨ ਕਿਹੜੇ ਹੋਣੇ ਆ ਕਿ ਅਸੀਂ ਉਸ ਮਿਆਰ ਤੱਕ ਨਾ ਪਹੁੰਚ ਸਕੇ ਜਿਸ ਮਿਆਰ ਸਾਡੇ ਐਜੂਕੇਸ਼ਨ ਇੰਸਟੀਚਿਊਟ ਪਹੁੰਚਣੇ ਚਾਹੀਦੇ ਸੀ?
ਦਰਅਸਲ ਉਸ ਦਾ ਸਭ ਤੋਂ ਬੜਾ ਕਾਰਨ ਜਿਹੜਾ ਹੈਗਾ ਜੀ,
ਜੀ,
ਉਹ ਸਿਲੈਕਸ਼ਨ ਹੈ।
ਅੱਛਾ,
ਕਿਸੇ ਵੀ ਲੈਵਲ ਦੀ ਹੋਵੇ, ਚਾਹੇ ਟੀਚਰ ਲੈਵਲ ਦੀ ਹੋਵੇ ਜਾਂ ਪ੍ਰਿੰਸੀਪਲ ਲੈਵਲ ਦੀ ਹੋਵੇ, ਕੋਈ ਵੀ ਲੈਵਲ, ਅਸੀਂ ਜਸਟੀਫਾਈ ਨਹੀਂ ਕਰ ਸਕੇ।
ਜਾਂ ਕੋਈ ਵੀ ਲੈਵਲ ਤੇ ਆ, ਕੋਈ ਵੀ ਸਟਾਫ ਲੈਵਲ ਤੇ ਹੋਵੇ। ਕਿ ਸਾਨੂੰ ਤੁਸੀਂ ਦੋ ਸ਼ਬਦਾਂ ਵਿੱਚ ਸਮੁੱਚੀ ਜੰਮੂ ਦੀ ਸਿੱਖ ਸੰਗਤ ਨੂੰ ਕੋਈ ਸੰਦੇਸ਼ ਦੇਣਾ ਹੋਵੇ, ਖਾਸ ਕਰ ਐਜੂਕੇਸ਼ਨ ਦੇ ਇੰਟੈਲੀਜੈਂਸ ਦੇ ਫੀਲਡ ਤੇ, ਕੀ ਗੱਲ ਕਹੋਗੇ?
ਮੈਂ ਇਹੀ ਬੇਨਤੀ ਕਰਾਂਗਾ ਜੀ ਆਪਣੇ ਸਾਰੇ ਸਿੱਖ ਪਰਿਵਾਰਾਂ ਨੂੰ, ਕੋਸ਼ਿਸ਼ ਕਰੋ ਅਸੀਂ ਹੱਲਾ ਕਰੀਏ ਜੋ ਐਜੂਕੇਸ਼ਨ ਇੰਸਟੀਟਿਊਸ਼ਨ ਸਾਡੇ ਕੋਲ ਚਾਹੇ ਕਿਤੇ ਵੀ ਕਿਸੇ ਵੀ ਥਾਂ ਤੇ ਟਿਕਾਣੇ ਤੇ ਨੇ, ਉਹ ਮੁੜ ਕੇ ਉਹਨਾਂ ਲੀਹਾਂ ਤੇ ਆ ਸਕਣ ਜਿਨ੍ਹਾਂ ਤੇ ਅੱਜ ਤੋਂ ਤੀਹ ਸਾਲ ਪੱਚੀ ਸਾਲ ਪਹਿਲੇ ਸੀ।
ਜੀ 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 ਪਰ ਅੱਜ ਸਾਡਾ ਇੱਕ ਜ਼ੋਰ ਲੱਗਿਆ ਹੋਇਆ ਜੀ ਨਵੇਂ ਖੋਲ੍ਹਣ ਤੇ। ਅਸੀਂ ਨਵੇਂ ਖੋਲ੍ਹਣ ਤੇ ਫੋਕਸ ਕਰੀਏ ਕਿ ਉਹਨਾਂ ਨੂੰ ਰਿਵਾਈਵ ਕਰਨ ਤੇ ਫੋਕਸ ਕਰੀਏ?
ਦੇਖੋ ਜੀ, ਅੱਜ ਕੱਲ੍ਹ ਐਜੂਕੇਸ਼ਨ ਇੰਸਟੀਟਿਊਸ਼ਨ ਜਿਹੜੇ ਨੇ ਇਹ ਇੱਕ ਕਮਰਸ਼ੀਅਲਾਈਜ਼ ਕਮਰਸ਼ੀਅਲਾਈਜ਼ ਹੋ ਗਏ ਨੇ।
ਕਮਰਸ਼ੀਅਲਾਈਜ਼ ਹੋ ਗਿਆ ਨਾ, ਹਾਂ,
ਜੇ ਅਸੀਂ ਕਮਰਸ਼ੀਅਲਾਈਜ਼ ਕਰਨੇ ਨੇ ਤਾਂ ਫਿਰ ਨਵੇਂ ਖੁੱਲਣਗੇ।
ਫਿਰ ਨਵੇਂ ਖੋਲ੍ਹਣਗੇ। ਜੀ ਜੀ, ਸੇਵਾ ਭਾਵਨਾ ਜੁੜਨਾ ਤੇ ਫਿਰ ਉਹਨੂੰ ਰਿਵਾਈਵ।
ਜੇ ਅਸੀਂ ਚਾਹੁੰਦੇ ਹਾਂ ਕਿ ਸੇਵਾ ਭਾਵਨਾ ਸੇਵਾ ਭਾਵਨਾ ਕਰਨੀ ਔਰ ਇੰਸਟੀਟਿਊਸ਼ਨ ਬੈਟਰਮੈਂਟ ਵਾਸਤੇ, ਬੱਚਿਆਂ ਦੀ ਬੈਟਰਮੈਂਟ ਵਾਸਤੇ, ਪਬਲਿਕ ਦੀ ਬੈਟਰਮੈਂਟ ਵਾਸਤੇ ਕਰੀਏ, ਇਹ ਇੰਸਟੀਟਿਊਸ਼ਨ ਆਲਰੇਡੀ ਇਨਫਰਾਸਟ੍ਰਕਚਰ ਹਰ ਜਗ੍ਹਾ ਮੌਜੂਦ ਹੈ। ਉਸ
Aas Digital ਵੱਲੋਂ ਸ਼ੁਰੂ ਕੀਤੀ ਗਈ ਇੱਕ ਲੜੀ ਅਰਸ਼ ਤੋਂ ਫਰਸ਼ ਤੱਕ ਦੇ ਵਿੱਚ ਆਪ ਸਮੂਹ ਸਰੋਤਿਆਂ ਦਾ ਤੇ ਅੱਜ ਦੇ ਸਾਡੇ ਨਵੇਂ ਮਹਿਮਾਨ ਦਾ ਜਿੱਥੇ ਅਸੀਂ ਜੀ ਆਇਆਂ ਕਹਿੰਦੇ ਹਾਂ, ਉਹਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਸਾਡੇ ਜੋ ਨਵੇਂ ਮਹਿਮਾਨ ਇਸ ਕੜੀ ਵਿੱਚ ਜੁੜੇ ਹਨ, ਆਓ ਅਸੀਂ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਅੱਗੇ ਦੀ ਇਸ ਲੜੀ ਨੂੰ ਅੱਗੇ ਤੋਰਨਾ ਸ਼ੁਰੂ ਕਰਦੇ ਹਾਂ। ਆਪ ਜੀ ਸਾਡੇ ਟੀਵੀ ਡਿਜੀਟਲ ਚੈਨਲ ਤੇ ਆਏ ਜੀ, ਆਪ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਸਾਡਾ ਸਭ ਤੋਂ ਪਹਿਲਾਂ ਤੁਹਾਨੂੰ ਜੋ ਸਵਾਲ ਰਹੇਗਾ ਜੀ, ਉਹ ਇਹ ਕਿ ਤੁਸੀਂ ਆਪਣਾ ਨਾਮ ਔਰ ਆਪਣਾ ਕਿੱਤਾ ਦੱਸਣਾ, ਮੁੱਖ ਕਿੱਤਾ ਜਿਹਦੇ ਵਿੱਚ ਤੁਸੀਂ ਇਤਨੇ ਲੰਬੀ ਉਮਰ ਤੱਕ ਜੁੜੇ ਰਹਿ ਗਏ ਹੋ।
ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ Aas Digital ਟੀਵੀ ਵਾਲਿਆਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਮੌਕਾ ਦਿੱਤਾ ਹੈ ਕਿ ਆਪਣੀ ਸੰਗਤ, ਆਪਣੇ ਸਰੋਤਿਆਂ ਦੇ ਸਾਹਮਣੇ ਕੁਝ ਗੱਲ ਕਰਾਂ। ਜਿੱਥੇ ਤੱਕ ਮੇਰਾ ਤਾਲੁਕ ਹੈ, ਮੈਂ ਪੁੰਛ ਤੋਂ ਤਾਲੁਕ ਰੱਖਦਾ ਹਾਂ।
ਜੀ।
ਮੇਰਾ ਜੰਮਪਲ ਪੁੰਛ ਦਾ ਹੈ।
ਜੀ।
ਮੈਂ ਅਰਲੀ ਐਜੂਕੇਸ਼ਨ ਜਿਹੜੀ ਆ ਸਾਰੀ ਇਹ ਗੌਰਮੈਂਟ ਸਕੂਲ ਵਿੱਚ ਲਈ।
ਠੀਕ।
ਬਾਰ੍ਹਵੀਂ ਜਿਹੜੀ ਹੈ ਹਾਇਰ ਸੈਕੰਡਰੀ ਇਲੈਕਟਿਵ ਕਰਨ ਤੋਂ ਬਾਅਦ ਕਾਲਜ ਪੁੰਛ ਨਵਾਂ ਨਵਾਂ ਬਣਿਆ ਸੀ, ਅਸੀਂ ਉੱਥੇ ਤਾਲੀਮ ਜੋ ਹੈ ਲਈ।
ਠੀਕ ਹੈ। ਠੀਕ ਹੈ ਜੀ।
ਗ੍ਰੈਜੂਏਸ਼ਨ ਜੋ ਹੈ ਮੈਂ ਪੁੰਛ ਤੋਂ ਕੀਤੀ, ਕਿਉਂਕਿ ਉਸਲੇ ਮਾਲੀ ਹਾਲਤ ਜਿਹੜੀ ਸੀ ਪੁੰਛ ਦੀ, ਉਹ ਕੋਈ ਜਾਣੀ ਸਾਰਿਆਂ ਲਈ ਜਾਣੀ ਪਛਾਣੀ ਸੀ, ਕੋਈ ਇਤਨੀ ਅੱਛੀ ਹਾਲਤ ਨਹੀਂ ਸੀ।
ਜੀ। ਜੀ। ਇਤਨੀ ਅੱਛੀ ਸਾਡੇ ਆਰਥਿਕ ਹਾਲਤ ਨਹੀਂ ਸਨ।
ਮੈਂ ਬੀਐਸਸੀ ਕਰਨ ਤੋਂ ਬਾਅਦ ਮੈਂ ਚਾਹਿਆ ਐਮਐਸਸੀ ਕਰਾਂ ਕੈਮਿਸਟਰੀ ਦੀ, ਕੈਮਿਸਟਰੀ ਦੀ, ਪਰ ਕੈਮਿਸਟਰੀ ਦੀ ਮੈਂ ਐਡਮਿਸ਼ਨ ਨਾ ਲੈ ਸਕਿਆ।
ਹਾਂਜੀ ਹਾਂ। ਜੀ ਜੀ।
ਬਾਇਓ ਸਾਇੰਸ ਡਿਪਾਰਟਮੈਂਟ ਜਿਹੜਾ ਉਸ ਵੇਲੇ ਸ੍ਰੀਨਗਰ ਸੀ।
ਅੱਛਾ, ਇੱਕ ਮਿੰਟ, ਮੈਨੂੰ ਇੱਕ ਦੱਸੋ, ਤੁਹਾਡਾ ਸ਼ੁਭ ਨਾਮ ਕੀ ਹੈ?
ਮੈਂ ਤਰਲੋਕ ਸਿੰਘ ਤਾਰਾ।
ਤਰਲੋਕ ਸਿੰਘ ਤਾਰਾ।
ਹਾਂਜੀ, ਮੈਂ ਪੁੰਛ, ਮੇਰੇ ਪਿਤਾ ਜੀ ਅਕਾਲੀ ਈਸ਼ਰ ਸਿੰਘ ਜੀ।
ਈਸ਼ਰ ਸਿੰਘ ਜੀ।
ਹਾਂਜੀ
ਤੁਸੀਂ ਇੱਕ ਗੱਲ ਸਾਨੂੰ ਹੋਰ ਦੱਸੋ ਜੀ ਕਿ ਤੁਸੀਂ ਆਪਣੀ ਬੇਸਿਕ ਐਜੂਕੇਸ਼ਨ ਪੁੰਛ ਵੀ ਸ਼ੁਰੂ ਕੀਤੀ।
ਹਾਂਜੀ।
ਤੁਹਾਡੇ ਕਹਿਣ ਮੁਤਾਬਕ ਹੈ ਕਿ ਅਸੀਂ ਡਿਗਰੀ ਕਾਲਜ ਨਵਾਂ ਨਵਾਂ ਬਣਿਆ ਸੀ, ਉਹਦੇ ਵਿੱਚ ਤੁਸੀਂ ਫਸਟ ਜਾਂ ਸੈਕੰਡ ਬੈਚ ਦੇ ਸਟੂਡੈਂਟ ਬਣ ਕੇ ਦਾਖਲ ਹੋਏ ਤੇ ਗ੍ਰੈਜੂਏਸ਼ਨ ਤੋਂ ਕੀਤੀ ਹੈ, ਤੇ ਸੁਭਾਵਿਕ ਸੀ ਕਿ ਤੁਹਾਡਾ ਜਨਮ ਪੁੰਛ 'ਚ ਹੀ ਹੋਇਆ ਹੋਣਾ ਹੈ।
ਹਾਂਜੀ।
ਤੁਸੀਂ ਇਸ ਮਾਈਗ੍ਰੇਸ਼ਨ ਦੀ ਸਾਲ ਨੂੰ ਨਹੀਂ ਦੇਖਿਆ ਹੋਣਾ।
ਨਹੀਂ,
ਤੁਹਾਡੇ ਪਿਤਾ ਜੀ ਅਕਾਲੀ ਨੇਤਾ ਪੁੰਛ ਵੀ ਸਨ, ਸਰਦਾਰ ਈਸ਼ਰ ਸਿੰਘ ਜੀ।
ਪੁੰਛ।
ਤੇ ਤੁਸੀਂ ਕਿਸ ਕਿੱਤੇ ਵੀ ਜੁੜੇ ਇਸ ਐਜੂਕੇਸ਼ਨ ਨੂੰ ਹਾਸਲ ਕਰਨ ਤੋਂ ਬਾਅਦ ਕਿਸੇ ਕਿੱਤੇ ਵੀ ਜੁੜੇ ਹੋਣੇ ਹੋ?
ਮੈਂ ਬਾਗ ਮੈਂ ਐਜੂਕੇਸ਼ਨ ਬੀਐਸਸੀ ਕਰਨ ਤੋਂ ਬਾਅਦ ਮੈਂ ਬੀਐਡ ਪ੍ਰੈਫਰ ਕੀਤੀ, ਕਿਉਂਕਿ ਮੈਨੂੰ ਸੀਟ ਐਮਐਸਸੀ ਸੀਟ ਨਾ ਲੱਭ ਸਕੀ।
ਜੀ ਜੀ। ਨਹੀਂ ਮਿਲ ਸਕੀ, ਠੀਕ ਹੈ।
ਔਰ ਬੀਐਡ ਸੀ ਕਰਨ ਵਾਸਤੇ ਵੀ ਮੈਂ ਇੱਥੇ ਕਿਸੇ ਦੇ ਡੇਰ ਕਿਸੇ ਨੇ ਮੈਨੂੰ ਪਨਾਹ ਦਿੱਤੀ।
ਜੀ ਜੀ।
ਮੇਰੇ ਤਾਏ ਦੇ ਲੜਕੇ ਸਨ ਸਰਦਾਰ ਜੋਧ ਸਿੰਘ ਜੀ, ਉਹਨਾਂ ਕੋਲ ਰਿਹਾ ਇੱਕ ਸਾਲ।
ਅੱਛਾ।
ਬੀਐਡ ਕਰਨ ਤੋਂ ਬਾਅਦ ਕੁਝ ਦੇਰ ਮੈਂ ਖਾਲਸਾ ਸਕੂਲ ਵਿੱਚ ਵੀ ਸਰਵਿਸ ਕੀਤੀ ਤਿੰਨ ਚਾਰ ਮਹੀਨੇ,
ਹਮ। ਉੱਥੇ ਪੁੰਛ ਵਿੱਚ?
ਜੰਮੂ ਖਾਲਸਾ school.
Jammu Khalsa school ਦੇ ਐਜ਼ ਅ ਟੀਚਰ ਵਜੋਂ।
ਹਾਂਜੀ, ਇਹ ਉਸ ਵੇਲੇ ਦਸਵੀਂ ਤੱਕ ਸੀ।
ਹਾਂਜੀ ਹਾਂ।
ਹਾਂਜੀ, ਤੇ
ਤੇ ਤੁਸੀਂ ਇੱਥੇ ਕੋਈ ਦੇਰ ਆ ਕੇ ਐਜ਼ ਅ ਟੀਚਰ ਵੀ, ਹਾਲੇ ਬੀਐਡ ਨਹੀਂ ਕੀਤੀ।
ਐਜ਼ ਅ ਟੀਚਰ ਮੈਂ ਹਾਂਜੀ ਇੱਥੇ ਸਰਵਿਸ
ਉਸ ਵਕਤ ਬੀਐਡ ਦਾ ਕੋਈ ਸਕੋਪ ਪੁੰਛ ਵਿੱਚ ਨਹੀਂ ਸੀ ਹੁੰਦਾ।
ਨਾ, ਬੀਐਡ ਜਿਹੜੀ ਸੀਗੀ ਉਹ ਕਿਤੇ ਵੀ ਨਹੀਂ ਸੀ, ਡਿਸਟ੍ਰਿਕਟ ਪੁੰਛ ਰਜੌਰੀ, ਉਹ ਜੰਮੂ ਹੀ ਸੀ ਸਰ।
ਹਾਂਜੀ ਜੀ ਜੀ ਜੰਮੂ। ਸੁਭਾਵਿਕ ਹੈ ਜੇ ਕਦੇ ਉਸ ਵੇਲੇ ਪੁੰਛ ਵਿੱਚ ਬੀਐਡ ਦਾ ਸਾਧਨ ਨਹੀਂ ਸੀ ਤੇ ਜਿਹੜੀ ਵੀ ਕੋਈ ਅਗਲੇਰੀ ਵਿਦਿਆ ਲੈਣਾ ਚਾਹਵੇ ਤੇ ਉਸ ਨੂੰ ਜੰਮੂ ਵੱਲ ਰੁਖ ਕਰਨਾ ਪੈਂਦਾ ਸੀ।
ਹਾਂਜੀ, ਜਿਹੜੇ ਵੀ ਗ੍ਰੈਜੂਏਸ਼ਨ ਜਿਹੜੇ ਵੀ ਗ੍ਰੈਜੂਏਸ਼ਨ ਤੋਂ ਬਾਅਦ ਪੜ੍ਹਨਾ ਚਾਹੁੰਦੇ ਸਨ, ਉਹਨਾਂ ਸਾਰਿਆਂ ਨੂੰ, ਚਾਹੇ ਉਹ ਬੀਐਡ ਹੋਵੇ ਜਾਂ ਪੋਸਟ ਗ੍ਰੈਜੂਏਸ਼ਨ ਹੋਵੇ, ਉਹ ਜੰਮੂ ਆਉਣਾ ਪੈਂਦਾ ਸੀ।
ਠੀਕ ਗੱਲ ਹੈ? ਹਾਂਜੀ। ਹੂੰ ਜਾਂ ਕੋਈ ਹੋਰ, ਠੀਕ ਹੈ। ਅੱਛਾ, ਇੱਕ ਗੱਲ ਤੁਸੀਂ ਉਹ ਦੱਸੋ, ਜਿਹੜੇ ਤੁਹਾਡੇ ਤੋਂ ਪਹਿਲੇ ਬੈਚ ਦੇ ਜਾਂ ਤੁਹਾਡੇ ਕੋਲੋਂ ਪਹਿਲੇ ਜਿਹੜੇ ਵਧੇਰੇ ਲੋਕ ਸਨ, ਉਹਨਾਂ ਲੋਕਾਂ ਨੂੰ ਤੇ ਸ਼ਾਇਦ ਦਸ ਪਲੱਸ ਟੂ ਕਰਨ ਤੋਂ ਬਾਅਦ ਵੀ ਜੰਮੂ ਆਉਣਾ ਪੈਂਦਾ ਹੋਣਾ ਗ੍ਰੈਜੂਏਸ਼ਨ ਕਰਨ ਲਈ।
ਬਿਲਕੁਲ ਜੀ, ਉਹ ਸਾਡੇ ਕੋਲ ਸਭ ਤੋਂ ਬੜੀਆ ਜੋ ਇੱਕ ਟਿਕਾਣਾ ਸੀ ਉਹ ਸਮਾਧ ਤੇ, ਜਿਸ ਨੂੰ ਸਮਾਧ ਤੇ ਹੋਸਟਲ ਕਹਿੰਦੇ ਸੀ, ਜਿੱਥੇ ਗਿਆਨੀ ਲਖਵੀਰ ਸਿੰਘ ਹੋਰੀ ਉੱਥੇ ਸੇਵਾ ਕਰਦੇ ਸੀ, ਤੇ ਸਾਰੇ ਹੀ ਸਾਡੇ ਪੁੰਛ ਦੇ ਨੱਬੇ ਪਰਸੈਂਟ ਲੋਕੀ ਜਿਹੜੇ ਸਨ ਉੱਥੇ ਆ ਕੇ ਟਿਕਾ ਕਰਦੇ ਸਨ,
ਜੀ ਜੀ। ਅੱਛਾ, ਹਾਂ ਹਾਂ, ਹੋਸਟਲ ਕਹਿੰਦੇ ਸਨ। ਠੀਕ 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 ਠੀਕ। ਹਾਂਜੀ ਹਾਂਜੀ। ਹੂੰ ਜੀ ਜੀ। ਈਵਨ ਪੁੰਛ ਜਾਂ ਕਿਸੇ ਹੋਰ ਡਿਸਟ੍ਰਿਕਾਂ ਦੇ ਵੀ, ਉਧਮਪੁਰ ਦੇ ਜਾਂ ਬਟੋਤ ਦੇ ਜਾਂ ਜਿਹੜੇ ਵੀ ਦੂਰ ਦੁਰਾਡੇ ਸਿੱਖ ਵਸਦੇ ਸਨ ਜਾਂ ਸਿੱਖਾਂ ਤੋਂ ਇਲਾਵਾ ਵੀ, ਦੂਜਿਆਂ ਨੂੰ ਵੀ ਆਉਣ ਦੀ ਇਜਾਜ਼ਤ ਹੈ ਸੀ।
ਕਿਤੇ ਦੇ ਵੀ ਹੋਣ। ਹਾਂਜੀ, ਆਹ ਸਾਰੇ ਉੱਥੇ ਦੂਜੇ ਧਰਮਾਂ ਦੇ ਲੋਕੀ ਵੀ ਉਹਨਾਂ ਕੋਲ ਵੀ ਇੱਥੇ ਜਿਨ੍ਹਾਂ ਕੋਲ ਸਾਧਨ ਨਹੀਂ ਸੀ, ਇੱਥੇ ਬੋਰਡਿੰਗ ਹਾਊਸ ਵਿੱਚ ਆ ਬੋਰਡਿੰਗ।
ਉਹ ਆ ਕੇ ਇੱਥੇ ਬੋਰਡਿੰਗ ਵਿੱਚ ਰਹਿੰਦੇ ਸਨ। ਤੇ ਉਸ ਵੇਲੇ ਜਿਹੜੇ ਕਾਲਜ ਸਨ ਸਾਡੇ, ਜਿਹੜਾ ਸਾਇੰਸ ਕਾਲਜ ਹੋ ਗਿਆ ਜਾਂ ਦੂਜੇ ਕਾਲਜ ਹੋ ਗਏ ਜਾਂ ਬੀਐਡ ਹੋ ਗਿਆ, ਉਹਨਾਂ ਵੀ ਜਾ ਕੇ ਆਪਣੀ ਆਪਣੀ ਵਿੱਦਿਆ ਪ੍ਰਾਪਤ ਕਰਦੇ ਸਨ, ਅਗਲੇਰੀ ਵਿੱਦਿਆ ਉੱਥੇ ਪ੍ਰਾਪਤ ਕਰਦੇ ਸਨ।
ਬਿਲਕੁਲ ਜੀ। ਪੋਸਟ ਗ੍ਰੈਜੂਏਸ਼ਨ, ਬੀਐਡ ਜਿਹੜੀ ਹੈ, ਟੈਕਨੀਕਲ ਐਜੂਕੇਸ਼ਨ, ਉਹ ਇੱਥੇ ਰਹਿ ਕੇ ਤੇ ਕਰਦੇ ਸੀਗੇ।
ਹਾਂਜੀ ਹਾਂਜੀ। ਇੱਥੇ ਰਹਿ ਕੇ ਇਸ ਵਿੱਚ ਰਹਿਣਾ, ਤੇ ਉਸ ਵੇਲੇ ਰੋਟੀ ਪਾਣੀ ਦੇ ਸਾਧਨ ਠੀਕ ਸੀ ਇੱਥੇ, ਰਹਿਣ ਬਹਿਣ ਦਾ ਸਾਧਨ?
ਹਾਂ ਜੀ, ਮੈਸ ਮੈਸਿੰਗ ਸੀ ਇਹਨਾਂ ਦੀ ਆਪਣੀ ਤੇ ਸਾਰੇ ਮੈਸਿੰਗ ਵਿੱਚ ਖਾਣਾ ਵਾਣਾ ਮਿਲਦਾ ਸੀ।
ਅੱਛਾ, ਠੀਕ ਹੈ। ਕੋਈ ਚਾਰਜਿਸ ਲੈਂਦੇ ਸਨ ਜਾਂ ਨਹੀਂ, free of cost?
Nominal charges, nominal charges.
Nominal. ਕੋਈ ਦੇਰ ਉੱਥੇ ਭਾਈ ਨਿਰੰਜਨ ਸਿੰਘ ਵੀ ਰਹੇ?
Niranjan Singh ਹੋਰੀ ਵੀ ਉੱਥੇ ਸੇਵਾ ਕਰਦੇ ਰਹੇ।
ਅੱਛਾ, ਤੁਸੀਂ ਵੀ ਕੋਈ ਦੇਰ ਆ ਕੇ ਉੱਥੇ ਰਹੇ ਉੱਥੇ ਕੁਛ ਟਾਈਮ?
ਕੋਈ ਥੋੜੀ ਦੇਰ ਜੀ ਮੈਂ ਪੋਸਟ ਗ੍ਰੈਜੂਏਸ਼ਨ ਤੋਂ ਪੋਸਟ ਗ੍ਰੈਜੂਏਸ਼ਨ ਕਰਨ ਦੇ ਵੇਲੇ ਮੈਂ ਮੇਰੇ ਚਾਚਾ ਜੀ ਦੇ ਲੜਕੇ ਨੇ ਸਰਦਾਰ ਜਨਕ ਸਿੰਘ ਜੀ ਪ੍ਰੋਫੈਸਰ, ਯੂਨੀਵਰਸਿਟੀ ਪ੍ਰੋਫੈਸਰ, ਉਹਨਾਂ ਨੇ ਮੇਰੀ ਐਡਮਿਸ਼ਨ ਲੈ ਲਈ ਪੋਸਟ ਗ੍ਰੈਜੂਏਸ਼ਨ ਪਹਿਲੇ ਸਾਲ।
ਹਾਂਜੀ ਹਾਂ। ਹਾਂਜੀ ਹਾਂਜੀ। ਠੀਕ ਹੈ।
ਜੰਮੂ ਚ ਬਾਇਓ ਸਾਇੰਸ ਡਿਪਾਰਟਮੈਂਟ ਆਇਆ।
ਅੱਛਾ, ਤੁਸੀਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਅਗਲੇਰੀ ਵਿੱਦਿਆ ਲੈਣ ਲਈ ਜੰਮੂ ਆ ਗਏ।
ਬੀਐਡ ਮੈਂ ਟੀਚਰ ਬਣ ਗਿਆ। ਉਸ ਤੋਂ ਬਾਅਦ ਮੈਂ ਇੱਥੇ ਆ ਗਿਆ ਸਰਵਿਸ ਕਰ, ਇੱਥੇ ਐਮਐਸਸੀ ਕਰਨ ਵਾਸਤੇ ਆ ਗਿਆ।
ਹਾਂਜੀ। ਤੁਸੀਂ ਬੀਐਡ ਬੀਐਡ ਵੀ ਜੰਮੂ ਤੋਂ ਹੀ ਕੀਤੀ?
ਜੰਮੂ ਤੋਂ ਕੀਤੀ ਜੀ।
ਇੱਥੇ ਕਿੱਥੇ ਰਹਿ ਕੇ ਕੀਤੀ? ਇੱਥੇ ਸਕੂਲ ਵਿੱਚ ਹੀ ਜਾਂ ਬੋਰਡਿੰਗ ਸਕੂਲ ਵਿੱਚ ਜਾਂ
ਨਹੀਂ, ਮੈਂ ਪ੍ਰਾਈਵੇਟ ਕਿਸੇ ਦੇ ਘਰ ਰਹਿ ਕੇ ਕੀਤੀ।
ਘਰ ਰਹਿ ਕੇ ਕੀਤੀ?
ਮੇਰੇ ਤਾਇਆ ਚਾਚ ਤਾਇਆ ਜੀ ਦੇ ਲੜਕੇ ਸਨ ਸਰਦਾਰ ਜੋਧ ਸਿੰਘ ਹੋਰੀ, ਕੁਲੀਆਂ ਰਹਿੰਦੇ ਸਨ, ਉੱਥੇ ਉਹਨਾਂ ਕੋਲ ਰਹਿ ਕੇ ਮੈਂ ਇੱਕ ਸਾਲ ਬੀਐਡ।
ਹਾਂਜੀ ਹਾਂਜੀ। ਅੱਛਾ, ਤੁਸੀਂ ਉੱਥੇ ਕਿਉਂ ਨਹੀਂ ਰਹੇ ਜੀ? ਜਿਹੜੇ ਕੁਝ ਲੋਕੀ ਜਾ ਕੇ ਬੋਰਡਿੰਗ ਸਕੂਲ ਰਹਿੰਦੇ ਸਨ, ਤੁਹਾਡਾ ਉੱਥੇ ਨਾ ਰਹਿਣ ਦਾ ਕਾਰਨ ਆਪਣੇ ਰਿਸ਼ਤੇਦਾਰ ਹੋਣ ਦੇ ਕਾਰਨ ਨਹੀਂ ਰਹੇ ਜਾਂ?
ਰਿਸ਼ਤੇਦਾਰ ਵੀ ਤੇ ਸਮਰੱਥਾ ਵੀ ਨਹੀਂ ਸੀ ਬਾਹਰ ਕਿਤੇ ਰਹਿ ਕੇ ਇਤਨਾ ਖਰਚਾ ਪਰਚਾ ਚਲਾਉਣ ਦੀ।
ਅੱਛਾ, ਸਮਰੱਥਾ ਨਹੀਂ। ਪਰ ਸੁਭਾਵਿਕ ਸੀ ਕਿ ਆਰਥਿਕ ਹਾਲਤ ਉਸ ਵੇਲੇ ਸਿੱਖ ਸਮਾਜ ਦੀ ਬੜੀ ਕਮਜ਼ੋਰ, ਪਰ ਫਿਰ ਵੀ ਇਹ ਨਿਸ਼ਚਾ ਹੈ ਸੀ ਕਿ ਅਸੀਂ ਪੜ੍ਹਾਈ ਕਰ ਲਈ,
ਬਹੁਤ ਕਮਜ਼ੋਰ ਸੀ, ਕੋਈ ਸਾਧਨ ਨਹੀਂ। ਮੇਰੇ ਨਾਲੋਂ ਮੇਰੇ ਪਿਤਾ ਜੀ ਜ਼ਿਆਦਾ ਐਸਪਾਇਰੈਂਟ ਸਨ ਕਿ ਮੈਨੂੰ ਬਾਰ-ਬਾਰ ਕਿ ਤੂੰ ਜ਼ਿਆਦਾ ਜਿਤਨੀ ਪੜ੍ਹ ਸਕਦਾ ਓਨਾ ਪੜ੍ਹ, ਉਹਨਾਂ ਦੀ ਇੱਕ ਇੱਛਾ ਸੀ।
ਕਿ ਪੜ੍ਹਾਈ ਕਰਨੀ ਬੜੀ ਜ਼ਰੂਰੀ ਹੈ। ਹਾਂ, ਤੁਹਾਡੀ ਇਸ ਗੱਲ ਨਾਲ ਸਹਿਮਤੀ ਹੈ ਜੀ ਕਿ ਜਿਹੜੇ ਸਾਡੇ ਪੁੰਛ ਦੇ ਜਾਂ ਬਟੋਤ ਦੇ ਜਾਂ ਉਧਮਪੁਰ ਦੇ ਜਿਹੜੇ ਉਸ ਵੇਲੇ ਦੇ ਬੈਚ ਦੇ ਲੋਕ ਨਿਕਲੇ, ਜਿਹੜੇ ਬੜੇ ਬੜੇ ਅਹੁਦਿਆਂ ਤੇ ਵੀ ਪਹੁੰਚੇ, ਕੋਈ ਇੰਜੀਨੀਅਰ ਬਣਿਆ, ਕੋਈ ਡਾਕਟਰ ਬਣਿਆ, ਕੋਈ ਪ੍ਰੋਫੈਸਰ ਬਣਿਆ, ਕੋਈ ਟੀਚਰ ਬਣਿਆ, ਉਹਨਾਂ ਨੇ ਬਹੁਤ ਸਾਰਿਆਂ ਨੇ ਆ ਕੇ ਜੰਮੂ ਵਿੱਚ ਇਸ ਬੋਰਡਿੰਗ ਸਕੂਲ ਵਿੱਚ ਰਹਿ ਕੇ ਹੀ ਵਿੱਦਿਆ ਪ੍ਰਾਪਤ ਕੀਤੀ ਹੈ, ਤੁਹਾਡੇ ਤੋਂ ਪਹਿਲੇ ਬੈਚ ਦੇ ਲੋਕ?
ਦੇਖੋ ਜੀ, ਇੱਕੋ ਇੱਕ ਸਾਧਨ ਸੀਗਾ ਟਿਕਾਣੇ ਦਾ, ਜਿਹੜੇ ਬਾਹਰ ਤੋਂ ਲੋਕੀ ਆਉਂਦੇ ਸੀ, ਕਿਸੇ ਵੀ ਧਰਮ ਨਾਲ ਉਹ ਸੰਬੰਧ ਰੱਖਦੇ ਹੋਣ, ਉਹ ਇੱਥੇ ਆ ਕੇ ਖਾਲਸਾ ਹੋਸਟਲ ਜਿਹੜਾ ਹੈ ਸਮਾਧ ਤੇ ਇੱਥੇ ਆ ਕੇ ਰਹਿੰਦੇ ਸੀਗੇ।
ਜੀ ਜੀ। ਹੂੰ। ਜੀ ਜੀ। ਸੰਬੰਧਿਤ ਹੋਣੇ। ਹਾਂਜੀ ਹਾਂ। ਉੱਥੇ ਰਹਿੰਦੇ ਸਨ। ਹਾਂਜੀ ਹਾਂਜੀ। ਅੱਛਾ, ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਰਹਿ ਕੇ?
ਮੈਂ ਰਿਸ਼ਤੇਦਾਰ, ਕਿਉਂਕਿ ਮੈਨੂੰ ਉੱਥੇ ਸੁਭਾਵਿਕ ਸੀ, ਮੈਨੂੰ ਟਿਕਾਣਾ ਮਿਲ ਗਿਆ ਉੱਥੇ, ਮੈਂ ਉੱਥੇ ਰਿਹਾ।
ਜੀ। ਹਾਂਜੀ, ਬਿਲਕੁਲ। ਤੇ ਇਹ ਗੱਲ ਵੀ ਤੁਸੀਂ ਮੰਨਦੇ ਹੋ ਕਿ ਆਰਥਿਕ ਹਾਲਤ ਕੋਈ ਥੋੜੀ ਕਮਜ਼ੋਰ ਹੋਣ ਕਾਰਨ ਉੱਥੇ ਆਦਮੀ ਆਪਣੇ ਰਿਸ਼ਤੇਦਾਰ ਦੇ ਵਿੱਚ ਕੋਲ ਰਹਿ ਕੇ ਠੀਕ ਤਰ੍ਹਾਂ ਪੜ੍ਹਾਈ ਕਰ ਸਕੇ ਹੋ?
ਫਿਰ ਮਜਬੂਰੀ ਸੀਗੀ ਜੀ, ਮਜਬੂਰੀ ਸੀਗੀ।
ਮਜਬੂਰੀ ਸੀ। ਤੇ ਤੁਸੀਂ ਜਿਹੜੀ ਵੀ ਅਗਲੇਰੀ ਪੜ੍ਹਾਈ ਕੀਤੀ ਹੈ, ਜੰਮੂ ਵਿੱਚ ਰਹਿ ਕੇ ਕੀਤੀ?
ਬੀਐਡ ਕਰਨ ਤੋਂ ਬਾਅਦ ਮੇਰੀ ਅਪਾਇੰਟਮੈਂਟ ਟੀਚਰ ਔਰ ਮੇਰੀ ਪ੍ਰਮੋਸ਼ਨ ਨਾਲ ਹੀ ਮਾਸਟਰ ਗ੍ਰੇਡ 'ਚ ਹੋ ਗਈ।
ਹਾਂਜੀ। ਹਾਂਜੀ ਹਾਂ। ਪੁੰਛ ਵਿੱਚ ਹੀ?
ਹਾਂ ਜੀ, ਪੁੰਛ 'ਚ ਉੱਨੀ ਸੌ ਚੁਹੱਤਰ ਮੇਰੀ ਐਡਮਿਸ਼ਨ ਹੋ ਗਈ।
ਹਾਂਜੀ ਹਾਂ।
ਉੱਨੀ ਸੌ ਪਚੱਤਰ ਮੇਰੀ ਮੈਰਿਜ ਹੋ ਗਈ।
ਠੀਕ।
ਉੱਨੀ ਸੌ ਪਚੱਤਰ 'ਚ ਐਫਰਟਸ ਮੇਰੇ ਕਜ਼ਨ ਨੇ ਜਗਵੀਰ ਸਿੰਘ ਜੀ ਤਾਰਾ ਜੀ ਦੇ ਲੜਕੇ ਜਨਕ ਸਿੰਘ ਤਾਰਾ ਪ੍ਰੋਫੈਸਰ, ਉਹਨਾਂ ਨੇ ਐਡਮਿਸ਼ਨ ਲੈ ਲਈ।
ਹੂੰ। ਹਾਂਜੀ ਹਾਂ। ਹਾਂਜੀ ਹਾਂ। ਅੱਛਾ।
ਮੈਂ ਉਸ ਵਜ੍ਹਾ ਨਾਲ ਇੱਥੇ ਆ ਗਿਆ ਅ, ਜੰਮੂ। ਔਰ ਮੈਂ ਜੰਮੂ ਆਪਣਾ ਸਾਮਾਨ ਜਿਹੜਾ ਸੀ, ਜੋ ਬਿਸਤਰਾ, ਬੈਡਿੰਗ ਜਾਂ ਹੋਰ ਜਿਹੜਾ ਕੁਝ ਜ਼ਰੂਰੀਆਤ ਸਨ, ਉਹ ਮੈਂ ਲੈ ਕੇ ਦੋ ਦਿਨ ਟਿਕਾਣਾ ਮੈਂ ਜਿਹੜਾ ਖਾਲਸਾ ਹੋਸਟਲ ਵਿੱਚ ਕੀਤਾ।
ਠੀਕ। ਹਾਂ ਹਾਂ ਠੀਕ। ਠੀਕ ਹੈ।
ਉਸ ਤੋਂ ਬਾਅਦ ਮੈਨੂੰ ਚਾਚਾ ਜੀ ਦੀ ਇਹ ਸੀ ਕਿ ਭਾਈ ਉੱਥੇ ਨਹੀਂ ਰਹਿਣਾ, ਕਿਉਂਕਿ ਤੁਹਾਡੇ ਕੋਲ ਸਾਡੇ ਕੋਲ ਸਾਧਨ ਹੈ, ਤੇਰੇ ਕੋਲ ਮੁਸ਼ਕਲ ਹੋ ਜਾਏਗਾ ਉੱਥੇ ਚੱਲਣਾ।
ਸਾਧਨ ਹੈ, ਸਾਧਨ ਹੈ। ਠੀਕ ਠੀਕ।
ਤੇ ਮੇਰੇ ਫਾਦਰ ਸਾਹਿਬ ਤੋਂ ਬਾਅਦ ਮੇਰੀ ਜੋ ਮਦਦ ਕੀਤੀ, ਇਸ ਪਰਿਵਾਰ ਨੇ ਮਦਦ ਕੀਤੀ।
ਤੁਸੀਂ ਇਹ ਗੱਲ ਮੰਨਦੇ ਹੋ ਕਿ ਸਾਡੇ ਜਿਹੜੇ ਪਹਿਲੇ ਬਜ਼ੁਰਗ ਸਨ, ਉਹ ਆਪਣੇ ਜਿਤਨੇ ਵੀ ਉਹਨਾਂ ਦੇ ਕਿਥਨ ਕਿਨ ਸਨ, ਉਹਨਾਂ ਦੀ ਬੜੀ ਵੱਧ ਚੜ੍ਹ ਕੇ ਮਦਦ ਕਰਦੇ ਸੀ? ਇਸ ਗੱਲ ਵਿੱਚ ਸਹਿਮਤ ਹੋ?
ਦੇਖੋ ਜੀ, ਮੈਨੂੰ ਇਹ ਕਹਿਣ ਵਿੱਚ ਕੋਈ ਗੁਰੇਜ਼ ਨਹੀਂ, ਸੰਕੋਚ ਨਹੀਂ ਕਿ ਚਾਚਾ ਜਗਵੀਰ ਸਿੰਘ ਜੀ ਇੱਕ ਵਾਹਿਦ ਆਦਮੀ ਸਨ ਜਿਹੜੇ ਪਰਿਵਾਰ ਦਾ ਕੋਈ ਵੀ ਬੰਦਾ ਹੋਵੇ, ਕੋਈ ਚੰਗਾ ਕੰਮ ਕਰੇ, ਉਹਨੂੰ ਸਪੋਰਟ ਕਰਨਾ।
ਸੰਕੋਚ ਨਹੀਂ। ਹਾਂਜੀ, ਜੀ ਜੀ। ਹੂੰ ਸਪੋਰਟ ਕਰਦੇ ਸੀ।
ਅੱਜ ਅਸੀਂ ਪਰਿਵਾਰ ਨੂੰ ਦੂਜਾ ਭਰਾ, ਇੱਕ ਭਰਾ ਦੂਜੇ ਭਰਾ ਨੂੰ ਦੇਖਣਾ ਨਹੀਂ ਚਾਹੁੰਦਾ।
ਤਕਰੀਬਨ ਹਰ ਇੱਕ ਸਮਾਜ ਦੇ, ਸਾਡੇ ਸਮਾਜ ਦੇ ਵਿੱਚ ਤਕਰੀਬਨ ਸਾਰੇ ਹੀ ਬਜ਼ੁਰਗਾਂ ਦੇ ਸੁਭਾਅ ਇਹੋ ਜਿਹੇ, ਇਸ ਤਰ੍ਹਾਂ ਹੀ ਸੁਭਾਅ ਸਨ।
ਬੜੇ ਅੱਛੇ ਸੀਗੇ। ਔਰ ਮੈਂ ਜਿਸ ਵੇਲੇ ਇਨਸਿਸਟ ਕੀਤਾ ਕਿ ਮੈਂ ਹੋਸਟਲ 'ਚ ਰਵਾਂਗਾ, ਉਹਨਾਂ ਦੀ ਮੈਨੂੰ ਅੱਜ ਵੀ ਇੱਕ ਗੱਲ ਯਾਦ ਹੈ।
ਜੀ ਜੀ। ਹੂੰ
ਉਹਨਾਂ ਨੇ ਮੈਨੂੰ ਕਿਹਾ ਸੀ, ਜਾਂ ਤੇ ਰਹਿਣਾ ਤੇ ਘਰ ਰਹਿ, ਇੱਥੇ ਆ ਕੇ ਪੜ੍ਹ ਮੇਰੇ ਕੋਲ।
ਨਹੀਂ ਤੇ ਨਹੀਂ ਰਹੇ। ਠੀਕ ਹੈ।
ਉਹਨਾਂ ਨੂੰ ਪਤਾ ਸੀ ਮੇਰੇ ਪਿਤਾ ਜੀ ਨੂੰ ਪਾਪਾ ਜੀ ਆਖਦੇ ਸਨ, ਵੱਡੇ ਸਨ, ਤੇ ਨਹੀਂ ਤੇ ਵਾਪਸ ਤੂੰ ਪੁੰਛ ਚਲਾ ਜਾ।
ਹਾਂਜੀ ਹਾਂ ਹਾਂ ਅੱਛਾ ਅੱਛਾ, ਅਸੀਂ ਇਹ ਗੱਲ ਵੀ ਸੁਣੀ ਹੈ ਜੀ ਕਿ ਤੁਹਾਡੇ ਪਿਤਾ ਜੀ ਬੜੇ ਅੱਛੇ ਅਕਾਲੀ ਨੇਤਾ ਰਹੇ।
ਮੈਂ ਮਜ
ਤੁਸੀਂ ਤੇ ਥੋੜੀ ਜਿਹੀ ਚਾਨਣਾ ਉਹਨਾਂ ਦਾ ਵੀ ਪਾਓ।
ਦੇਖੋ ਜੀ, ਮੇਰੇ ਪਿਤਾ ਜੀ ਦਾ ਨਾਮ ਜਿਹੜਾ ਅਕਾਲੀ ਈਸ਼ਰ ਸਿੰਘ,
ਠੀਕ।
ਉਹ ਪੰਥਿਕ ਔਰ ਗੁਰੂ ਗ੍ਰੰਥ ਸਾਹਿਬ ਤੇ ਪੂਰਨ ਭਰੋਸਾ ਕਰਨ ਵਾਲੇ।
ਅੱਛਾ। ਠੀਕ।
ਮੈਂ ਕਹਿਣ ਨੂੰ ਕੋਈ ਗੁਰੇਜ਼ ਨਹੀਂ ਕਿ ਚੌਦਾਂ ਸੌ ਤੀਹ ਪੰਨੇ ਉਹਨਾਂ ਨੂੰ ਜ਼ੁਬਾਨੀ ਯਾਦ ਸੀ ਗੁਰੂ ਗ੍ਰੰਥ ਸਾਹਿਬ ਦੇ।
ਜੀ ਜੀ। ਗੁਰੂ ਗ੍ਰੰਥ ਸਾਹਿਬ ਦੇ ਪੂਰੇ ਜ਼ਬਾਨੀ ਯਾਦ।
ਚੌਥੇ ਗਿਆਨੀ ਗੁਰਬਖਸ਼ ਸਿੰਘ ਜੀ ਜਦੋਂ ਕਥਾ ਕਰਦੇ ਸਨ ਪੁੰਛ, ਕੋਈ ਇੱਕ ਪ੍ਰਵਾਨ ਦਿੰਦੇ ਸਨ, ਫਿਰ ਉਹ ਗੁਰਦੁਆਰੇ ਕਹਿ ਛੱਡਦੇ ਸਨ, ਹਾਂਜੀ ਅਕਾਲੀ ਜੀ ਬੋਲੋ, ਉਹ ਅੱਗੇ ਪੂਰਨ ਕਰਦੇ ਸਨ।
ਠੀਕ। ਹੂੰ ਠੀਕ। ਹਾਂਜੀ। ਅੱਛਾ, ਪੂਰਾ ਕਰ ਲੈਂਦੇ।
ਉਹਨਾਂ ਨੂੰ ਹਰ ਜਿਹੜਾ ਇੱਕ ਕੋਈ ਵੀ ਸ਼ਬਦ ਹੋਵੇ ਕਿਸੇ।
ਜੀ ਜੀ। ਅੱਛਾ, ਤੁਸੀਂ ਇਹ ਗੱਲ ਹੋਰ ਦੱਸੋ ਜੀ ਕਿ ਤੁਹਾਡੀ ਪੂਰੀ ਉਮਰ ਦੇ ਵਿੱਚ ਤੁਸੀਂ ਕਿਤਨੀ ਦੇਰ ਐਜੂਕੇਸ਼ਨ ਦੇ ਵਿੱਚ ਆਪਣੀ ਸਰਵਿਸਿਜ਼ ਦਿੱਤੀਆਂ?
ਮੈਂ ਚੌਂਤੀ ਸਾਲ ਸਰਵਿਸ ਕੀਤੀ ਹੈ ਜੀ।
ਹਾਂਜੀ
ਚੌਂਤੀ ਸਾਲਾਂ 'ਚ ਮੇਰੇ ਇਸ ਵੇਲੇ ਜਿਹੜੇ ਸਟੂਡੈਂਟ ਰਹੇ ਨੇ, ਬੜਾ ਫਖਰ ਹੈ ਸਟੂਡੈਂਟਸ ਤੇ, ਉਹ ਬਹੁਤ ਸਾਰੇ ਛੇ, ਅੱਠ, ਦਸ ਕੇ ਐਸ ਆਫੀਸਰਸ ਨੇ, ਆ ਇਹ ਕੇ ਕੇ ਪੀ ਐਸ ਆਫੀਸਰਸ ਨੇ, ਕੇਪੀਸ ਨੇ।
ਜੀ ਜੀ। ਹਾਂਜੀ। ਠੀਕ। ਹਾਂ, ਠੀਕ ਹੈ ਜੀ।
ਉਸ ਤੋਂ ਬਾਅਦ ਮੇਰੇ ਦਰਜਨ ਦੇ ਲਗਭਗ ਪ੍ਰਿੰਸੀਪਲ ਨੇ, ਕਾਲਜ ਪ੍ਰਿੰਸੀਪਲ, ਤੇ ਕਮ ਸੇ ਕਮ ਵੀਹ ਪੱਚੀ ਜਿਹੜੇ ਨੇ ਸਕੂਲ ਪ੍ਰਿੰਸੀਪਲਸ ਨੇ।
ਜੀ। ਹਾਂ। ਹਾਂਜੀ।
ਉਸ ਤੋਂ ਇਲਾਵਾ ਜੱਜਿਸ ਨੇ ਮੇਰੇ ਛੇ ਅੱਠ।
ਠੀਕ ਠੀਕ।
ਮੈਨੂੰ ਪੂਰਾ ਸਤਿਕਾਰ ਸਰ।
ਵੈਸੇ ਜੀ ਮੈਂ ਇਹ ਗੱਲ ਸਮਝਦਾ ਕਿ ਦੁਨੀਆ ਸੰਸਾਰ ਦੇ ਵਿੱਚ ਭਾਵੇਂ ਗੁਰੂ ਨੂੰ ਸਭ ਲੋਕੀ ਨਤਮਸਤਕ ਹੁੰਦੇ ਹਨ, ਪਰ ਇੱਕ ਟੀਚਰ ਐਸਾ ਹੈ ਕਿ ਜਿਸ ਨੂੰ ਅਸੀਂ ਆ ਕੇ ਨਤਮਸਤਕ ਹੁੰਦੇ ਹਾਂ, ਭਾਵੇਂ ਉਹ ਕਿਸੇ ਵੀ ਏਜ ਵਿੱਚ ਹੋਵੇ, ਕਿਸੇ ਵੀ ਸਮੇਂ ਵਿੱਚ ਹੋਵੇ, ਅਸੀਂ ਜਾ ਕੇ ਉਹਦੇ ਗੋਡੇ ਹੱਥ ਲਾ ਕੇ, ਪੈਰਾਂ ਹੱਥ ਲਾ ਕੇ ਜ਼ਰੂਰ ਮਿਲਦੇ ਹਾਂ। ਕਿਉਂ ਸਹਿਮਤ ਹੋ ਜੀ, ਟੀਚਰ ਦੀ ਉਪਾਧੀ ਇੱਕ ਐਸੀ ਹੈ?
ਬਿਲਕੁਲ ਜੀ, ਮੈਨੂੰ ਪੂਰਾ ਸਤਿਕਾਰ ਮਿਲਦਾ ਜੀ, ਖਾਸ ਕਰ ਖਾਸ ਕਰ ਮੁਹੰਮਡਨ ਜਿਹੜੇ ਸਮਾਜ ਹੈ ਜਾਂ ਉਹਨਾਂ ਦੇ ਬੱਚੇ ਜੋ ਪੜ੍ਹੇ ਨੇ, ਉਹ ਆਪ ਮੈਨੂੰ ਪਛਾਣ ਨਹੀਂ ਆਉਂਦੀ, ਆਪ ਕਹਿੰਦੇ ਅਸੀਂ ਤੁਹਾਡੇ ਸ਼ਾਗਿਰਦ ਰਹੇ ਹਾਂ ਜੀ, ਤੁਸੀਂ ਸਾਨੂੰ ਐਡਮਿਸ਼ਨ ਦਵਾਈ ਸੀ।
ਸਤਿਕਾਰ। ਜੀ ਜੀ ਜੀ। ਉਹਨਾਂ ਦੇ ਬੱਚੇ ਤੁਹਾਡੇ ਕੋਲ ਪੜ੍ਹੇ? ਹਾਂਜੀ ਹਾਂ। ਨੈਚੁਰਲ ਤੁਹਾਡੇ ਕੋਲ ਬਹੁਤ ਸਾਰੇ ਬੱਚੇ ਪੜ੍ਹੇ ਹੁੰਦੇ ਨੇ, ਤੁਹਾਨੂੰ ਕਿੰਨਿਆਂ ਦਾ ਯਾਦ ਰਹੇਗਾ, ਪਰ ਬੱਚਿਆਂ ਨੂੰ ਯਾਦ ਹੁੰਦਾ, ਬੱਚਿਆਂ ਨੂੰ ਯਾਦ।
ਮੈਨੂੰ ਬੜਾ ਸਤਿਕਾਰ ਮਿਲਦਾ ਜੀ, ਮੈਨੂੰ ਬੜਾ ਫਖਰ ਹੈ ਕਿ ਮੈਂ ਐਜੂਕੇਸ਼ਨ ਦੀ ਸਰਵਿਸ ਕੀਤੀ ਹੈ ਔਰ ਮੈਨੂੰ ਪੂਰਾ ਚੌਂਤੀ ਸਾਲ ਮੈਂ ਪੂਰੀ ਡੈਡੀਕੇਸ਼ਨ ਵੀ ਕੀਤੀ ਹੈ।
ਹਾਂਜੀ ਹਾਂ, ਐਜੂਕੇਸ਼ਨ ਔਰ ਚੌਂਤੀ ਸਾਲ ਦਾ ਸਮਾਂ ਤੁਸੀਂ ਗੁਜ਼ਾਰਿਆ।
ਮੈਨੂੰ ਕਿਸੇ ਨੇ ਘਾਲ ਖਾਏ ਕਿ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ।
ਹਾਂਜੀ ਹਾਂਜੀ। ਹੂੰ ਹੂੰ। ਜੀ ਜੀ। ਠੀਕ।
ਮੈਨੂੰ ਪਿਤਾ ਜੀ ਨੇ ਇੱਕ ਵਾਰ ਕਿਹਾ ਸੀ, ਝੂਠ ਨਹੀਂ ਬੋਲਣਾ, ਸੱਚ ਦੀ ਕਮਾਈ ਕਰਨੀ।
ਠੀਕ ਹੈ ਜੀ।
ਮੈਂ ਕੋਸ਼ਿਸ਼ ਕੀਤੀ, ਮੈਂ ਕੋਸ਼ਿਸ਼ ਕੀਤੀ ਉਸੇ ਪਹਿਰਾ ਦੇਣ।
ਤੁਸੀਂ ਉਸ ਤੇ ਪੂਰਾ ਪਹਿਰਾ ਦੇ ਰਹੇ ਹੋ ਆਪਣੇ ਬਜ਼ੁਰਗਾਂ ਦੇ ਦਿੱਤੇ ਹੋਏ ਉਪਦੇਸ਼ਾਂ ਤੇ।
ਹਾਂਜੀ, ਬਿਲਕੁਲ ਜੀ,
ਬੱਚਿਆਂ ਦਾ ਫਰਜ਼ ਬਣਦਾ ਜੀ ਉਹਨੂੰ ਕਮਾਉਣ, ਪਰ ਚਲੋ ਉਹਨਾਂ ਦੇ ਪੂਰਨੇ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹੋ।
ਉਸ ਤਰ੍ਹਾਂ ਦੇ ਨਹੀਂ ਬਣ ਸਕਦੇ ਅਸੀਂ, ਪਰ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਕਦਮਾਂ ਤੇ ਥੋੜ੍ਹਾ ਬਹੁਤਾ।
ਤੁਸੀਂ ਇੱਕ ਗੱਲ ਤੁਹਾਨੂੰ ਦੱਸੀ ਜੀ ਕਿ ਤੁਸੀਂ ਬੋਰਡਿੰਗ ਸਕੂਲ, ਜੋ ਖਾਲਸਾ ਸਕੂਲ ਬੋਰਡਿੰਗ ਸਕੂਲ ਸੀ, ਇਹਦੇ ਵਿੱਚ ਤੁਸੀਂ ਆ ਕੇ ਕੁਝ ਇੱਕ ਦੇਰ ਰੁਕੇ ਹੋ, ਫਿਰ ਤੁਹਾਡੇ ਕੋਲ ਸਾਧਨ ਬਣ ਗਿਆ ਆਪਣੇ ਚਾਚਾ ਜੀ ਦੇ ਘਰ ਆਉਣ ਦਾ, ਉੱਥੇ ਆ ਕੇ ਰੁਕੇ ਹੋ। ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕਿ ਉਸ ਵਕਤ ਤੇ ਬਹੁਤ ਸਾਰੇ ਬੱਚੇ ਜਿਨ੍ਹਾਂ ਕੋਲ ਸਮਰੱਥਾ ਥੋੜ੍ਹੀ ਜਾਂ ਘੱਟ ਵੱਧ ਸੀ, ਉਹਨਾਂ ਨੇ ਪੜ੍ਹਾਈ ਦਾ ਸਾਧਨ ਪੂਰਾ ਕਰਨ ਲਈ ਉਹਨਾਂ ਬੋਰਡਿੰਗ ਸਕੂਲਾਂ ਦਾ ਆਸਰਾ ਲਿਆ,
ਪੁੰਛ ਦਾ ਕੋਈ ਵੀ ਜਿਹੜਾ ਉਸ ਵਕਤ, ਚਾਹੇ ਉਹ ਪਹਿਲੇ ਜਿਹੜੇ ਪ੍ਰਿੰਸੀਪਲ ਜਿਹੜੇ ਬਣੇ ਕਿਤੇ ਇੰਜੀਨੀਅਰ, ਡਾਕਟਰ ਜਾਂ ਹੋਰ ਕਿਤੇ ਡਾਇਰੈਕਟਰ, ਡਿਫਰੈਂਟ ਡਿਪਾਰਟਮੈਂਟ ਦੇ ਡਾਇਰੈਕਟਰ ਤੱਕ ਪਹੁੰਚੇ, ਉਹ ਸਾਰਿਆਂ ਨੇ ਐਜੂਕੇਸ਼ਨ ਜੰਮੂ ਤੋਂ ਲਈ ਅਤੇ ਟਿਕਾਣਾ ਉਹਨਾਂ ਨੇ ਆ ਕੇ ਸਮਾਧ ਖਾਲਸਾ ਸਕੂਲ ਤੇ ਆ ਕੇ।
ਜਾਂ ਉਸ ਤੋਂ ਪਹਿਲੇ ਦੇ ਬੈਚ ਤੇ ਜਿਹੜੇ ਇੰਜੀਨੀਅਰ ਬਣੇ, ਪ੍ਰਿੰਸੀਪਲ ਬਣੇ, ਡਾਕਟਰ ਬਣੇ, ਸਾਰਿਆਂ ਦਾ ਸਾਧਨ। ਹੂੰ ਹੂੰ ਜੀ ਜੀ। ਇੱਥੇ ਹੀ ਕੀਤਾ। ਅੱਛਾ, ਇੱਕ ਗੱਲ ਤੁਹਾਨੂੰ ਅਸੀਂ ਹੋਰ ਪੁੱਛੀਏ ਜੀ ਕਿ ਸਾਡੇ ਬਹੁਤ ਸਾਰੇ ਐਸੇ ਐਜੂਕੇਸ਼ਨ ਇੰਸਟੀਚਿਊਟ ਖੁੱਲ੍ਹੇ ਸੀ ਜਿਨ੍ਹਾਂ ਵਿੱਚ ਸਾਡੀਆਂ ਔਰਤਾਂ ਵੀ, ਸਾਡੀਆਂ ਭੈਣਾਂ ਵੀ ਪੜ੍ਹਨ ਵਾਸਤੇ ਗਈਆਂ, ਸਾਡੇ ਬੱਚੇ ਵੀ ਪੜ੍ਹਨ ਵਾਸਤੇ ਗਏ, ਬਹੁਤ ਸਾਰੇ ਅਸੀਂ ਉਸ ਵੇਲੇ ਫਲੋਰਿਸ਼ ਵੀ ਹੋਏ ਐਜੂਕੇਸ਼ਨ ਫੀਲਡ ਦੇ ਵਿੱਚ, ਅਸੀਂ ਕਾਫੀ ਸਾਰੀਆਂ ਮੱਲਾਂ ਵੀ ਮਾਰੀਆਂ। ਪਰ ਆਸਤਾ ਆਸਤਾ ਕੀ ਹੋਇਆ ਕਿ ਅਸੀਂ ਵਕਤ ਦੇ ਹਾਣੀ ਨਾ ਬਣ ਸਕੇ। ਸਾਡੇ ਉਹ ਬੋਰਡਿੰਗ ਸਕੂਲ, ਸਾਡੇ ਉਹ ਐਜੂਕੇਸ਼ਨ ਇੰਸਟੀਚਿਊਟ ਕਿਤੇ ਨਾ ਕਿਤੇ ਪਿਛਲੇ ਕਦਮਾਂ ਤੇ ਆ ਗਏ। ਤੁਸੀਂ ਕੀ ਸਮਝਦੇ ਹੋ ਇਹਦੇ ਵਿੱਚ ਵੱਡੇ ਦੋ ਕਾਰਨ ਕਿਹੜੇ ਹੋਣੇ ਹਨ ਕਿ ਅਸੀਂ ਉਸ ਮਿਆਰ ਤੱਕ ਨਾ ਪਹੁੰਚ ਸਕੇ ਜਿਸ ਮਿਆਰ ਸਾਡੇ ਐਜੂਕੇਸ਼ਨ ਇੰਸਟੀਚਿਊਟ ਪਹੁੰਚਣੇ ਚਾਹੀਦੇ ਸਨ?
ਦਰਅਸਲ ਉਸ ਦੇ ਸਭ ਤੋਂ ਬੜਾ ਕਾਰਨ ਜਿਹੜਾ ਹੈਗਾ ਜੀ,
ਜੀ।
ਉਹ ਸਿਲੈਕਸ਼ਨ ਹੈ, ਕਿਸੇ ਵੀ ਲੈਵਲ ਦੀ ਹੋਵੇ, ਚਾਹੇ ਟੀਚਰ ਲੈਵਲ ਦੀ ਹੋਵੇ ਜਾਂ ਪ੍ਰਿੰਸੀਪਲ ਲੈਵਲ ਦੀ ਹੋਵੇ, ਕੋਈ ਵੀ ਲੈਵਲ, ਅਸੀਂ ਜਸਟੀਫਾਈ ਨਹੀਂ ਕਰ ਸਕੇ।
ਅੱਛਾ। ਜਾਂ ਕੋਈ ਵੀ ਲੈਵਲ ਤੇ ਆ, ਕੋਈ ਵੀ ਸਟਾਫ ਲੈਵਲ ਤੇ ਹੋਵੇ। ਠੀਕ। ਅੱਛਾ, ਮੈਂ ਤੁਹਾਡਾ ਕਹਿਣ ਦਾ ਭਾਵ ਕਿ ਫੈਕਲਟੀ ਨਾਲ ਕੰਪਰੋਮਾਈਜ਼ ਨਹੀਂ ਕਰਨਾ।
ਮੈਰਿਟ ਮੈਰਿਟ ਬੇਸਿਸ ਤੇ ਅਸੀਂ ਜਿਹੜੇ ਲੋਕੀ ਕੰਮ ਕਰਨ ਵਾਲੇ ਸਨ ਉਹ ਨਾ ਲੈ ਕੇ ਆਪਣੇ ਇਨਫਲੂਐਂਸ ਜਿਨ੍ਹਾਂ ਲੋਕਾਂ ਦਾ ਸੀ, ਉਹ ਅਪਾਇੰਟਮੈਂਟਸ ਕਿਤੇ ਵੀ ਹੋਵੇ, ਅਸੀਂ ਪੁੰਛ
ਹਾਂਜੀ ਹੂੰ ਹੂੰ। ਠੀਕ ਠੀਕ ਠੀਕ। ਹਾਂ, ਫੈਕਲਟੀ ਠੀਕ ਹੋਣੀ ਬੜੀ ਜ਼ਰੂਰੀ ਬਣਦੀ ਹੈ।
ਪਰਫਾਰਮੈਂਸ ਬੇਸ ਤੇ ਅਗਰ ਉਹ ਇਹਨਾਂ ਦੀ ਅਗਰ ਸਿਲੈਕਸ਼ਨ ਹੋ ਹੋ ਜਾਵੇ ਅੱਜ ਵੀ, ਪਰ ਉਹ ਕਿਤੇ ਹੋਈ ਨਹੀਂ।
ਹਾਂ ਹੂੰ ਠੀਕ।
ਇਹ ਦਸ ਵੀਹ ਸਾਲ ਕਮ ਸੇ ਕਮ ਬਹੁਤ ਜਿਹੜੇ ਨੇ।
ਅੱਜ ਅੱਜ ਦੇਖਣ ਵਿੱਚ ਇਹ ਗੱਲ ਆਉਂਦੀ ਹੈ ਕਿ ਸਾਡੇ ਬੱਚਿਆਂ ਦਾ ਬਹੁਤ ਸਾਰਾ ਰੁਖ ਬਾਹਰ ਦੀ ਯੂਨੀਵਰਸਿਟੀਆਂ ਵਿੱਚ ਜਾਣ ਨੂੰ ਹੈ ਜਾਂ ਬਾਹਰ ਦੇ ਸਕੂਲਾਂ ਵਿੱਚ ਜਾਣ ਨੂੰ ਹੈ, ਕਿਉਂਕਿ ਸਾਡੇ ਕੋਲ ਇੱਥੇ ਅਵੇਲੇਬਿਲਟੀ ਨਹੀਂ ਹੈ ਨਾ। ਕਈ ਵਾਰੀ ਸਾਨੂੰ ਇਹ ਵੀ ਗੱਲ ਸੁਣਨ ਵਿੱਚ ਮਿਲਦੀ ਹੈ ਕਿ ਸਾਡੇ ਬੱਚੇ ਅਗਰ ਬਾਹਰ ਜਾਂਦੇ ਹਨ ਤੇ ਸੁਭਾਵਿਕ ਹੈ ਉੱਥੇ ਸਾਡੇ ਵਰਗਾ ਮਾਹੌਲ ਨਹੀਂ ਹੁੰਦਾ, ਸਿੱਖੀ ਸਮਾਜ ਦਾ ਮਾਹੌਲ ਨਹੀਂ ਹੁੰਦਾ। ਤੇ ਇਸ ਗੱਲ ਨਾਲ ਤੁਸੀਂ ਸਹਿਮਤ ਹੋ ਕਿ ਅਗਰ ਸਾਡੇ ਇਹ ਸਕੂਲ ਜਾਂ ਐਜੂਕੇਸ਼ਨ ਇੰਸਟੀਚਿਊਟ ਰਿਵਾਈਵ ਹੋ ਜਾਣ ਜਾਂ ਉਹਨਾਂ ਦੀ ਉਹ ਮਿਆਰ ਬਣ ਜਾਵੇ, ਸਾਡੇ ਬੱਚਿਆਂ ਦਾ ਧਰਮ ਦੇ ਪੱਖੀ ਵੀ ਬਹੁਤ ਸਾਰਾ ਉਪਰਾਲਾ ਕਰਕੇ ਅਸੀਂ ਉਹਨਾਂ ਨੂੰ ਕੁਝ ਸਮਝਾ ਸਕਦੇ ਹਾਂ, ਦੱਸ ਸਕਦੇ ਹਾਂ, ਇਸ ਗੱਲ ਨਾਲ ਸਹਿਮਤ ਹੋ ਤੁਸੀਂ?
ਗੱਲ ਹੈ ਜੀ, ਜਿੱਥੇ ਤੱਕ ਸਿੱਖੀ ਦਾ ਤਾਲੁਕ ਹੈ, ਇਹ ਸਾਰੇ ਹੀ ਇੱਕ ਕਹਿੰਦੇ ਨੇ, ਫਖਰ ਕਰਦੇ ਨੇ ਕਿ ਜੰਮੂ ਕਸ਼ਮੀਰ ਦੀ ਸਿੱਖੀ ਜਿਹੜੀ ਹੈ ਇਹ ਪਰਪੱਕ ਨੇ, ਇਹ ਪਰਪੱਕ ਨੇ, ਪ੍ਰਫੁੱਲਤ ਨੇ।
ਹਾਂਜੀ। ਬੜੀ ਪ੍ਰਫੁੱਲਤ, ਬੜੀ ਪ੍ਰਫੁੱਲਤ ਹੈ, ਹਾਂ। ਠੀਕ ਹੈ।
ਜੇ ਅਸੀਂ ਸਿੱਖੀ ਨੂੰ ਇੱਥੇ ਪਰਪੁੱਖ ਦੇਖ ਪਰਪੱਕ ਦੇਖਣਾ ਚਾਹੁੰਦੇ ਹਾਂ, ਫਿਰ ਸਾਨੂੰ ਲੋੜ ਹੈ ਜਿਹੜੇ ਸਾਡੇ ਸਿੱਖ ਖਾਲਸਾ ਸਿੱਖ ਇੰਸਟੀਚਿਊਟਸ ਨੇ, ਸਾਰੇ ਸਿੱਖ ਇੰਸਟੀਚਿਊਟਸ ਨੂੰ ਹੱਲਾ ਮਾਰੀਏ, ਹੱਲਾ ਮਾਰ ਕੇ ਇਹਨੂੰ ਰਿਵਾਈਵ ਕਰੀਏ, ਤਾਂ ਕਿ ਅਸੀਂ ਉਹਨਾਂ ਲੀਹਾਂ ਤੇ ਚੱਲ ਸਕੀਏ ਜਿਨ੍ਹਾਂ ਤੇ ਅੱਜ ਤੋਂ ਵੀਹ ਤੀਹ ਸਾਲ ਪਹਿਲੇ ਚੱਲਦੇ ਸੀ।
ਹੂੰ ਹੂੰ ਠੀਕ। ਇੰਸਟੀਚਿਊਟ, ਸਿੱਖ ਇੰਸਟੀਚਿਊਟ, ਹਾਂਜੀ ਹਾਂ, ਰਿਵਾਈਵ ਰਿਵਾਈਵ ਕਰੀ। ਜੀ ਜੀ, ਸੁਭਾਵਿਕ ਹੈ ਸਾਡਾ ਮਾਹੌਲ ਵੀ ਆਪਣਾ ਬਣਿਆ ਰਹੇਗਾ, ਸਾਡੇ ਬੱਚਿਆਂ ਦੀ ਪੜ੍ਹਾਈ ਵੀ ਅੱਛੀ ਰਹੇਗੀ, ਜਾਂ ਅਸੀਂ ਉਹਨਾਂ ਨੂੰ ਕੁਝ ਨਾ ਕੁਝ ਫਾਇਦਾ ਵੀ ਦੇ ਸਕਦੇ ਹਾਂ ਉਸ ਵਿੱਚ।
ਇਹਦੇ 'ਚ ਸਾਰਾ ਜੀ ਇੱਕ ਤੇ ਸਾਡਾ ਜਿਹੜਾ ਪੈਸਾ ਹੈ ਉਹ ਪੈਸਾ ਜੰਮੂ ਕਸ਼ਮੀਰ ਵਿੱਚ ਹੀ ਰਹੇਗਾ।
ਹਾਂਜੀ ਹਾਂ, ਠੀਕ ਹੈ ਜੀ।
ਦੂਜਾ, ਅਸੀਂ ਬਾਹਰ ਭੇਜਦੇ ਹਾਂ ਬੱਚੇ ਤਾਂ ਸਾਨੂੰ ਚਿੰਤਾ ਫਿਕਰ ਰਹਿੰਦੀ ਹੈ, ਚਿੰਤਾ ਫਿਕਰ ਰਹਿੰਦੀ ਹੈ।
ਹਾਂ ਹਾਂ, ਡਰ ਲੱਗੀ ਜਾਂਦੀ, ਡਰ ਲੱਗੀ। ਹਾਂ।
ਮੈਂ ਮੇਰਾ ਦੋਹਤਾ ਜਿਹੜਾ ਹੈ ਉਸ ਨੂੰ ਮੈਂ ਰੀਸੈਂਟਲੀ ਐਡਮਿਸ਼ਨ ਦੋ ਸਾਲ ਹੋ ਗਏ, ਉਹ ਚੇਨਈ ਐਡਮਿਸ਼ਨ ਲਈ ਹੈ
ਜੀ ਜੀ, ਠੀਕ ਠੀਕ ਹੈ।
S R M S computer science, data data computer science ਵਿੱਚ।
ਹਾਂ ਹਾਂ, ਠੀਕ ਹੈ।
ਮੈਨੂੰ ਚਿੰਤਾ ਰਹਿੰਦੀ ਹੈ, ਮੈਨੂੰ ਚਿੰਤਾ ਰਹਿੰਦੀ ਹੈ ਕਿ ਪਤਾ ਨਹੀਂ ਕਿਸ ਇਨਫਲੂਐਂਸ ਵਿੱਚ ਉੱਥੇ ਕਿਹੜੇ ਮਾਹੌਲ ਵਿੱਚ ਰਿਹਾ ਰਿਹਾ।
ਹਾਂ ਹਾਂ, ਨੈਚੁਰਲੀ ਉੱਥੇ ਦਾ ਮਾਹੌਲ ਵੱਖਰਾ ਹੁੰਦਾ ਹੈ, ਉਸ ਮਾਹੌਲ ਵਿੱਚ ਇਨਫਲੂਐਂਸ ਕਰਨਾ ਸੁਭਾਵਿਕ ਹੁੰਦਾ ਹੈ, ਬੱਚੇ ਦੀ ਉਮਰ ਵੀ ਛੋਟੀ ਹੁੰਦੀ ਹੈ।
ਹਾਂ, ਬਿਲਕੁਲ। ਅੱਜ ਦੀ ਚਾਹੇ ਚਾਹੇ ਸ਼ਾਮ ਨੂੰ ਮੈਂ ਡੇਲੀ ਉਸ ਨੂੰ ਮੈਂ ਉਹਦੇ ਨਾਲ ਗੱਲ ਕਰਦਾ ਤੇ ਮੇਰੀ ਇਹੀ ਹੁੰਦੀ ਹੈ ਕਿ ਭਾਈ ਸਿੱਖੀ ਸਭ ਤੋਂ ਉੱਚੀ ਹੈ।
ਹਾਂਜੀ ਹਾਂ। ਹਾਂ। ਅੱਜ ਕੱਲ੍ਹ ਦੇ ਮਾਂ-ਬਾਪ ਇਸ ਗੱਲ ਤੇ ਬੜੇ ਚਿੰਤਤ ਹਨ ਜੀ, ਪਤਾ ਨਹੀਂ ਸਾਡੇ ਬੱਚੇ ਦਾ ਸਿੱਖੀ ਦੇ ਅਸੂਲਾਂ ਪ੍ਰਤੀ ਕਿਹੋ ਜਿਹਾ ਰਵੇ ਨਾ ਰਵੇ, ਪਰ ਸਰੂਪ ਪ੍ਰਤੀ ਤੇ ਰਹਿ ਜਾਵੇ, ਇਸ ਗੱਲ ਤੇ ਚਿੰਤਤ ਹੈ ਨਾ ਜੀ ਤਕਰੀਬਨ ਹਰ ਕੋਈ ਮਾਂ-ਬਾਪ।
ਬਿਲਕੁਲ। ਦੇਖੋ ਜੀ, ਮੇਰਾ ਬੱਚਾ ਮੈਂ ਇਹ ਦੋਹਤਾ ਜਿਹੜਾ ਸੀ, ਮੇਰੇ ਕੋਲ ਇੱਕ ਬੇਟੀ ਹੈ ਤੇ ਬੇਟੀ ਦੇ ਅੱਗੇ ਬੱਚੇ ਨੇ।
ਜੀ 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 ਜੀ,
ਦੋਹਤਾ ਜਿਹੜਾ ਉਹ ਮੈਰਿਟ ਹੋਲਡਰ ਸੀ, ਉਸ ਨੂੰ ਥਾਪਾ ਪਟਿਆਲਾ ਥਾਪਾ ਆਈ I T Thapa 'ਚ ਐਡਮਿਸ਼ਨ ਮਿਲੀ
ਠੀਕ। ਅੱਛਾ, ਥਾਪਰ ਯੂਨੀਵਰਸਿਟੀ ਜੀ, ਹਾਂ ਹਾਂ।
ਔਰ ਯੂਪੀ 'ਚ ਮਿਲੀ ਦੋ ਤਿੰਨ ਜਗ੍ਹਾ ਐਡਮਿਸ਼ਨ, ਪਰ ਮੈਂ ਚਾਹੇ ਕੀਮਤੀ ਸੀ, ਪ੍ਰੈਫਰ ਇਹ ਕੀਤਾ ਕਿ ਇਹ ਸਾਊਥ ਹੀ ਚਲਾ ਜਾਏ।
ਹੂੰ, ਅੱਛਾ,
ਮੈਂ ਚਾਹੁੰਦਾ ਜਿਸ ਤਰ੍ਹਾਂ ਸਾਊਥ ਦਾ ਐਜੂਕੇਸ਼ਨਲ ਸਟੈਂਡਰਡ ਹੈ, ਐਜੂਕੇਸ਼ਨਲ ਸਟੈਂਡਰਡ ਹੈ, ਜਿੱਥੇ ਲੋਕੀ ਦੌੜ ਕੇ ਚਾਰ ਚਾਰ ਪੰਜ ਪੰਜ ਲੱਖ ਰੁਪਇਆ ਫੀਸ ਦਿੰਦੇ ਨੇ, ਕਿਉਂ ਨਾ ਇਹ ਬੱਚੇ ਸਾਡੇ ਕੋਲ ਇੱਥੇ ਹੀ ਆ ਕੇ
ਮਿਆਰ ਬੜਾ ਅੱਛਾ ਹੈ, ਹਾਂ। ਹੂੰ, ਦੇ ਕੇ ਵੀ ਜਾਂਦੇ ਨੇ, ਹਾਂਜੀ। ਅਸੀਂ ਇਹੋ ਜਿਹੇ ਮਿਆਰ ਨੂੰ ਦੁਬਾਰਾ ਮੁੜ ਕੇ ਬਣਾ ਸਕਦੇ ਹਾਂ।
ਅਸੀਂ ਮਿਆਰ ਜਿਹੜਾ ਹੈ, ਅਸੀਂ ਮਿਆਰ ਨੂੰ ਥੋੜਾ ਚੁੱਕੀਏ ਉੱਪਰ, ਤਾਂ ਕਿ ਇੱਕ ਤੇ ਆਣੀ ਬਣ ਸਕੇ, ਕੰਪੀਟੀਸ਼ਨ ਕਰ ਸਕੀਏ ਔਰ ਆਪਣੇ ਬੱਚਿਆਂ ਦੀ ਬਿਹਤਰੀ ਦਾ ਇੱਕ ਇੱਕੋ ਇੱਕ ਇਲਾਜ ਹੈ।
ਹਾਂਜੀ ਹਾਂ, ਉਹਨਾਂ ਦੇ ਹਾਣੀ ਬਣ ਸਕੀਏ, ਉਹਨਾਂ ਨਾਲ ਕੰਪੀਟੀਸ਼ਨ ਕਰ ਸਕੀਏ।
ਹਰ ਚੀਜ਼ ਸਾਡੇ ਕੋਲ ਟੈਕਨੀਕਲ ਟੀਚਰਸ ਮੌਜੂਦ ਨੇ, ਸਾਡੇ ਕੋਲ ਬਹੁਤ ਇੰਟੈਲੀਜੈਂਸੀਆ ਬਹੁਤ ਮੌਜੂਦ ਹੈ।
ਬਿਲਕੁਲ ਹੈ, ਮੌਜੂਦ ਹੈ, ਮੌਜੂਦ।
ਲੋੜ ਹੈ ਕਿ
ਤੁਸੀਂ ਇਸ ਗੱਲ ਨੂੰ ਵੀ ਮੰਨਦੇ ਹੋ ਕਿ ਸਾਡੇ ਜੰਮੂ ਦੇ ਵਿੱਚ ਇੰਟੈਲੀਜੈਂਸੀਆ ਦੀ ਕੋਈ ਕਮੀ ਨਹੀਂ ਹੈ, ਖਾਸ ਕਰ ਸਿੱਖ ਸਮਾਜ ਵਿੱਚ
ਕੋਈ ਕਮੀ ਨਹੀਂ ਹੈ ਜੀ। ਸਿੱਖ ਸਮਾਜ ਵਿੱਚ ਇੱਕ ਤੋਂ ਇੱਕ ਉੱਤੇ ਚੜ੍ਹਨ ਦੇ ਨੇ, ਸਵਾਲ ਹੈ ਕਿ ਉਹਨਾਂ ਨੂੰ ਮੌਕਾ ਦਿੱਤਾ ਜਾਵੇ।
ਉੱਤੇ ਚੜ੍ਹਨ ਦੀ? ਅਸੀਂ ਉਹਨਾਂ ਨੂੰ ਬੈਕ ਫੁੱਟ ਤੇ ਰੱਖਿਆ ਹੋਇਆ, ਫਰੰਟ ਫੁੱਟ ਤੇ ਨਹੀਂ ਆ ਰਹੇ।
ਅੱਜ ਕੋਈ ਵੀ ਐਜੂਕੇਸ਼ਨ ਅੱਜ ਕੋਈ ਵੀ ਐਜੂਕੇਸ਼ਨ ਇੰਸਟੀਟਿਊਸ਼ਨ ਹੈ, ਮੈਨੂੰ ਵੀ ਕਿਤੇ ਇੱਕ ਵਾਰੀ ਆਫਰ ਆਈ ਸੀ, ਪਰ ਮੈਂ ਇਨਕਾਰ ਕਰ ਦਿੱਤਾ।
ਹਾਂ ਹਾਂ, ਹਾਂਜੀ ਹਾਂਜੀ,
ਸ਼ਰਤ ਇੱਕ ਸੀ ਕਿ ਬਾਹਰ ਤੋਂ ਇਨਫਲੂਐਂਸ ਇਹਦਾ ਮੇਰੇ ਤੇ ਕੋਈ ਇਨਫਲੂਐਂਸ ਨਾ ਕਰੇ ਕੋਈ।
ਇਨਫਲੂਐਂਸ ਹੋ ਜਾਂਦਾ ਹੈ। ਠੀਕ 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 ਠੀਕ
ਐਜੂਕੇਸ਼ਨ ਇੰਸਟੀਟਿਊਸ਼ਨ ਦੇ ਕੰਸਰਨ ਮੇਰੇ ਨਾਲ ਕੋਈ ਬੰਦਾ ਆਉਂਦਾ, ਗੱਲ ਕਰੇਗਾ, ਪਰ ਬਾਹਰ ਦੇ ਇੰਟਰਫੇਰੈਂਸ ਜਿਹੜੀ ਹੈ ਉਹਨੂੰ ਮੈਂ ਟਾਲਰੇਟ ਨਹੀਂ, ਮੈਂ ਨਹੀਂ ਜੁਆਇਨ ਕੀਤਾ ਜੀ।
ਹਾਂਜੀ ਟੋਲਰੇਟ। ਹਾਂਜੀ, ਮਤਲਬ ਇਹ ਗੱਲ ਤੁਸੀਂ ਮੰਨਦੇ ਹੋ ਕਿ ਸਾਡੇ ਪਾਸ ਸਿੱਖ ਸਮਾਜ ਦੇ ਵਿੱਚ ਇੰਟੈਲੀਜੈਂਸੀਆ ਐਜੂਕੇਸ਼ਨ ਦੇ ਫੀਲਡ ਵਿੱਚ ਘਾਟ ਨਹੀਂ ਹੈ, ਅਸੀਂ ਉਹਨਾਂ ਦੇ ਹਾਣੀ ਬਣ ਸਕਦੇ ਹਾਂ, ਬਣ ਸਕਦੇ
ਹਾਂਜੀ, ਬਹੁਤ ਜ਼ਿਆਦਾ। ਜੇ ਅਸੀਂ ਗਵਰਨਮੈਂਟ ਇੰਸਟੀਟਿਊਸ਼ਨ ਵਿੱਚ ਇਤਨੀ ਬੜੀ ਪਰਫਾਰਮੈਂਸ ਦੇ ਸਕਦੇ ਹਾਂ, ਮੈਂ ਹੁਣ ਅਹੰਕਾਰ ਦੀ ਗੱਲ ਹੋਏਗੀ
ਹਾਂ। ਹਾਂ ਜੀ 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 ਤੇ ਪ੍ਰਾਈਵੇਟ ਆਪਣੇ ਵਿੱਚ ਕਿਉਂ ਨਹੀਂ? ਹਾਂਜੀ,
ਕਿ ਸੈਕਟਰੀ ਡਾਇਰੈਕਟਰ ਵੀ ਮੇਰੇ ਨਾਲ ਕਦੇ ਉੱਚਾ ਗੱਲ ਨਹੀਂ ਸਨ ਕਰਦੇ।
ਬਿਲਕੁਲ ਬਿਲਕੁਲ
ਉਹਨਾਂ ਨੂੰ ਇਹ ਪਤਾ ਸੀ ਕਿ ਇਹਦੀ ਪਰਫਾਰਮੈਂਸ ਜਿਹੜੀ ਹੈ, ਪਰਫਾਰਮੈਂਸ ਜਿਹੜੀ ਹੈ ਔਰ ਜੋ ਵਰਕਿੰਗ ਇਹਦਾ ਕਲਚਰ ਜਿੱਥੇ ਵੀ ਜਾਵੇਂ, ਮੈਂ ਆਪਣੀ ਮਰਜ਼ੀ ਨਾਲ ਇੰਸਟੀਟਿਊਸ਼ਨ ਦੇ ਇੰਟਰਸਟ ਨੂੰ ਦੇਖ ਕੇ ਉਸਦੀ ਬਿਹਤਰੀ ਵਾਸਤੇ ਕੰਮ ਕੀਤਾ ਗਵਰਨਮੈਂਟ ਇੰਸਟੀਟਿਊਸ਼ਨ ਵਿੱਚ।
ਰਿਜ਼ਲਟ ਓਰੀਐਂਟਡ ਹੈ। ਹਾਂ ਜੀ ਜੀ ਹੂੰ ਜੀ ਜੀ ਤੁਹਾਡੇ ਕੋਲ ਅਗਰ ਅਸੀਂ ਇਹ ਗੱਲ ਪੁੱਛੀਏ ਕਿ ਸਾਨੂੰ ਤੁਸੀਂ ਦੋ ਸ਼ਬਦਾਂ ਵਿੱਚ ਸਮੁੱਚੀ ਜੰਮੂ ਦੀ ਸਿੱਖ ਸੰਗਤ ਨੂੰ ਕੋਈ ਸੰਦੇਸ਼ ਦੇਣਾ ਹੋਵੇ, ਖਾਸ ਕਰ ਐਜੂਕੇਸ਼ਨ ਦੇ ਇੰਟੈਲੀਜੈਂਸ ਦੇ ਫੀਲਡ ਦੀ, ਕੀ ਗੱਲ ਕਹੋਗੇ?
ਮੈਂ ਇਹੀ ਬੇਨਤੀ ਕਰਾਂਗਾ ਜੀ ਆਪਣੇ ਸਾਰੇ ਸਿੱਖ ਪਰਿਵਾਰਾਂ ਨੂੰ, ਕੋਸ਼ਿਸ਼ ਕਰੋ ਅਸੀਂ ਹੱਲਾ ਕਰੀਏ ਜੋ ਐਜੂਕੇਸ਼ਨ ਇੰਸਟੀਟਿਊਸ਼ਨ ਸਾਡੇ ਕੋਲ ਚਾਹੇ ਕਿਤੇ ਵੀ ਕਿਸੇ ਵੀ ਥਾਂ ਤੇ ਟਿਕਾਣੇ ਤੇ ਨੇ, ਉਹ ਮੁੜ ਕੇ ਉਹਨਾਂ ਲੀਹਾਂ ਤੇ ਆ ਸਕਣ ਜਿਨ੍ਹਾਂ ਤੇ ਅੱਜ ਤੋਂ ਤੀਹ ਸਾਲ ਪੱਚੀ ਸਾਲ ਪਹਿਲੇ ਸੀ।
ਜੀ ਜੀ ਹਾਂ ਜੀ ਜੀ ਪਰ ਅੱਜ ਸਾਡਾ ਇੱਕ ਜ਼ੋਰ ਲੱਗਿਆ ਹੋਇਆ ਜੀ ਨਵੇਂ ਖੋਲ੍ਹਣ ਤੇ, ਅਸੀਂ ਨਵੇਂ ਖੋਲ੍ਹਣ ਤੇ ਫੋਕਸ ਕਰੀਏ ਕਿ ਉਹਨਾਂ ਨੂੰ ਰਿਵਾਈਵ ਕਰਨ ਤੇ ਫੋਕਸ ਕਰੀਏ?
ਦੇਖੋ ਜੀ, ਅੱਜ ਕੱਲ੍ਹ ਐਜੂਕੇਸ਼ਨ ਇੰਸਟੀਟਿਊਸ਼ਨ ਜਿਹੜੇ ਨੇ ਇਹ ਇੱਕ ਕਮਰਸ਼ੀਅਲਾਈਜ਼ ਕਮਰਸ਼ੀਅਲਾਈਜ਼ ਹੋ ਗਏ ਦੇ ਨੇ।
ਕਮਰਸ਼ੀਅਲਾਈਜ਼ ਹੋ ਗਿਆ ਨਾ। ਹਾਂ,
ਜੇ ਅਸੀਂ ਕਮਰਸ਼ੀਅਲਾਈਜ਼ ਕਰਨੇ ਨੇ ਤਾਂ ਫਿਰ ਨਵੇਂ ਖੁੱਲਣਗੇ।
ਫਿਰ ਨਵੇਂ ਖੋਲ੍ਹਣਗੇ। ਜੀ ਜੀ ਸੇਵਾ ਭਾਵਨਾ ਜੁੜਨਾ ਤੇ ਫਿਰ ਉਹਨਾਂ ਰਿਵਾਈਵ
ਜੇ ਅਸੀਂ ਚਾਹੁੰਦੇ ਹਾਂ ਕਿ ਸੇਵਾ ਭਾਵਨਾ ਸੇਵਾ ਭਾਵਨਾ ਕਰਨੀ ਔਰ ਇੰਸਟੀਟਿਊਸ਼ਨ ਬੈਟਰਮੈਂਟ ਵਾਸਤੇ, ਬੱਚਿਆਂ ਦੀ ਬੈਟਰਮੈਂਟ ਵਾਸਤੇ, ਪਬਲਿਕ ਦੀ ਬੈਟਰਮੈਂਟ ਵਾਸਤੇ ਕਰੀਏ, ਇਹ ਇੰਸਟੀਟਿਊਸ਼ਨ ਆਲਰੇਡੀ ਇਨਫਰਾਸਟ੍ਰਕਚਰ ਹਰ ਜਗ੍ਹਾ ਮੌਜੂਦ ਹੈ, ਉਸ ਇਨਫਰਾਸਟ੍ਰਕਚਰ ਨੂੰ ਬਿਹਤਰੀਨ ਤਰੀਕੇ ਨਾਲ ਅਸੀਂ ਕਿਸ ਤਰ੍ਹਾਂ ਯੂਟਿਲਾਈਜ਼ ਕਰ ਸਕਦੇ ਹਾਂ, ਉਹ ਕਰ ਸਕੀਏ।
ਉਹ ਚਾਹੀਦਾ। ਅੱਛਾ, ਮੈਨੂੰ ਇੱਕ ਗੱਲ ਤੁਹਾਡੇ ਕੋਲ ਹੋਰ ਅਸੀਂ ਪੁੱਛੀਏ, ਸਿੱਖਾਂ ਪਾਸ ਐਜੂਕੇਸ਼ਨ ਚਲਾਉਣ ਦੀ ਆਰਥਿਕ ਤੰਗੀ ਤੇ ਨਹੀਂ ਹੋਏਗੀ ਮੇਰੇ ਖਿਆਲ?
ਦੇਖੋ ਜੀ,
ਇਸ ਵੇਲੇ ਸਿੱਖ ਸਮਰੱਥ ਹੈ ਜੰਮੂ ਦਾ, ਜੰਮੂ ਕਸ਼ਮੀਰ ਦਾ।
ਸਿੱਖ ਅਗਰ ਚਾਹੇ, ਸਿੱਖ ਸਾਡੀ ਵਸੂ ਚਾਹੇ, ਪਰਮਾਤਮਾ ਦੀ ਬੜੀ ਕਿਰਪਾ ਹੈ,
ਹਾਂਜੀ ਹਾਂ, ਬੜੀ ਕਿਰਪਾ, ਆਰਥਿਕ ਤੰਗੀ ਨਹੀਂ ਹੈ ਸਾਡੇ ਕੋਲ,
ਆਰਥਿਕ ਤੰਗੀ ਵੀ ਨਹੀਂ ਔਰ ਦੇਣ ਵਿੱਚ ਵੀ ਅਗਾਂਹ ਆ ਜਾਂਦੇ ਨੇ, ਪਰ ਜਾਈ ਲੋੜ ਹੈ ਕਿ ਉਹਦੀ ਬੈਟਰ ਯੂਟਿਲਾਈਜੇਸ਼ਨ ਬੈਟਰ ਯੂਟਿਲਾਈਜੇਸ਼ਨ।
ਦੇਣ ਵਿੱਚ ਬੜੇ ਸਮਰੱਥ ਹਨ, ਅੱਗੇ ਆ ਜਾਂਦੇ ਨੇ। ਸਾਨੂੰ ਠੀਕ ਲਈ ਮਿਲਣ ਦੀ ਲੋੜ ਹੈ, ਬੈਟਰ ਰੈਗੂਲੇਸ਼ਨ ਮਿਲਣ ਦੀ ਲੋੜ ਹੈ।
ਹਾਂਜੀ, ਜੇ
ਆਪ ਦਾ ਬਹੁਤ ਬਹੁਤ ਆਪਨੇ ਸਮਾਂ ਕੱਢਿਆ ਜੀ, ਸਾਡੇ ਲਈ ਕੁਝ ਕੀਮਤੀਆਂ ਗੱਲਾਂ ਆਪ ਜੀ ਨੇ ਦੱਸੀਆਂ, ਇਹਦੇ ਲਈ ਆਸ ਦੀ ਸਮੁੱਚੀ ਟੀਮ ਆਪ ਦਾ ਬਹੁਤ ਬਹੁਤ ਧੰਨਵਾਦੀ ਹੈ। ਨਾਲ ਹੀ ਅਸੀਂ ਆਸ ਉਮੀਦ ਕਰਦੇ ਹਾਂ ਜਿਸ ਵਕਤ ਵੀ ਸਾਨੂੰ ਤੁਹਾਡੀਆਂ ਕਦੇ ਸੇਵਾਵਾਂ ਲੋੜ ਪੈਣ, ਇਸ ਫੀਲਡ ਦੇ ਵਿੱਚ ਕੋਈ ਸੁਝਾਅ ਲੈਣ ਦੇਣ ਦੇ ਲਈ ਆਪ ਜੀ ਨੂੰ ਯਾਦ ਕਰਾਂਗੇ, ਆਪ ਜੀ ਨੂੰ ਪਹੁੰਚੋ। ਆਪ ਫਿਰ ਦੁਬਾਰਾ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਆਪ ਜੀ ਨੇ ਸਮਾਂ ਕੱਢ ਕੇ ਸਾਡੇ ਪਾਸ ਇੱਥੇ ਪਹੁੰਚੇ ਹੋ। ਫਿਰ ਦੁਬਾਰਾ ਸਮੂਹ ਟੀਮ ਵੱਲੋਂ ਆਪ ਜੀ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਔਰ ਜੀ ਕੀ ਫਤਿਹ।
ਆਹੀ ਗੱਲ ਤੁਸੀਂ ਬੋਲ ਸਕਦੇ।
ਮੈਂ ਅੱਜ ਇਸ ਸਮੇਂ ਜ਼ਰੂਰ ਮੈਂ ਇੱਕ ਗੱਲ ਕਰਾਂਗਾ।
ਹਾਂਜੀ। ਜੀ ਜੀ
ਜੇ ਮੈਂ ਇੱਥੇ ਪਹੁੰਚਿਆ, ਇਹ ਚਾਚਾ ਜਗਵੀਰ ਸਿੰਘ ਜੀ ਦੀ ਮਿਹਨਤ, ਮੈਂ ਮੇਰੀ ਕੰਟਰੀਬਿਊਸ਼ਨ ਉਹਨਾਂ ਦੀ ਕੰਟਰੀਬਿਊਸ਼ਨ 'ਚ ਹੈ, ਚਾਹੇ ਉਹਨਾਂ ਦਾ ਸਾਰਾ ਹੀ ਪਰਿਵਾਰ, ਮੈਂ ਅੱਜ ਉਹ ਚਾਹੇ ਸਾਡੇ ਪਾਸ ਨਹੀਂ ਨੇ, ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਜਿੱਥੇ ਵੀ ਨੇ ਇਸ ਤਰ੍ਹਾਂ ਸਾਰੇ ਲੋਕੀ ਉਹਨਾਂ 'ਚ ਇਹ ਜਜ਼ਬਾ ਰਵੇ ਕਿ ਬਰਾਦਰੀ ਭਾਈਚਾਰੇ 'ਚ ਇੱਕ ਦੂਜੇ ਨੂੰ ਉੱਚਾ ਉੱਚਾ ਚੁੱਕਣ ਵਾਸਤੇ ਉਹ ਐਫਰਟਸ ਕਰਨ, ਮੇਲ ਮਿਲਾਪ ਕਰਨ।
ਹਾਂਜੀ ਇਸ ਸਟੇਜ ਤੱਕ ਪਹੁੰਚਣ ਵਿੱਚ ਸਾਰੀ ਕੰਟਰੀਬਿਊਸ਼ਨ ਉਹਨਾਂ ਦੀ ਹੈ, ਕੰਟਰੀਬਿਊਸ਼ਨ। ਹਾਂਜੀ, ਕਿ ਇਹੋ ਜਿਹੇ ਮਨੁੱਖਾਂ ਦੇ ਸੁਭਾਅ ਵਾਲੇ ਬੰਦੇ ਸਾਨੂੰ ਮਿਲਦੇ ਰਹਿਣ, ਜਜ਼ਬਾ ਰਵੇ, ਇੱਕ ਦੂਜੇ ਨਾਲ ਮੇਲ ਮਿਲਾਪ ਮੇਲ ਮਿਲਾਪ ਬਣਿਆ, ਐਫਰਟ ਕਰਨ।
ਮੈਂ Aas Digital ਟੀਵੀ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ, ਡੂੰਘਾਈਆਂ ਤੋਂ ਧੰਨਵਾਦ ਕਰਦਾ ਹਾਂ। ਇਹਨਾਂ ਨੇ ਮੈਨੂੰ ਮੌਕਾ ਦਿੱਤਾ। ਜਦੋਂ ਵੀ ਮੇਰਾ ਸੇ ਮੇਰੀ ਕੋਈ ਵੀ ਸੇਵਾ ਲੋੜ ਹੋਵੇ, ਮੈਂ ਇਹਨਾਂ ਕੋਲ ਜ਼ਰੂਰ ਹਾਜ਼ਰ ਹੋਵਾਂਗਾ। ਇਤਨਾ ਕੁਝ ਕਹਿੰਦਿਆਂ ਆਪ ਤੋਂ ਇਜਾਜ਼ਤ ਚਾਹਾਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।